ਸਤਿ ਸ੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਕਰਾਂਗੇ MCQs ਅਰਥ ਸ਼ਾਸਤਰ ਦੇ, ਜਿਹੜੀ ਕਿ ਸਾਡੀ 10th class ਦੇ ਵਿੱਚ ਹੈਗੇ ਨੇ, ਜੋ ਤੁਹਾਨੂੰ ਐਗਜ਼ਾਮੀਨੇਸ਼ਨ ਪੁਆਇੰਟ ਆਫ View ਨਾਲ ਕਾਫੀ ਇੰਪੋਰਟੈਂਟ ਨੇ। ਇਸ ਤੋਂ ਪਹਿਲਾਂ ਆਪਾਂ ਜਿਹੜੇ ਨੇ ਭੂਗੋਲ ਨਾਲ ਸੰਬੰਧਿਤ MCQs ਕਰ ਚੁੱਕੇ ਹਾਂ ਤੇ ਉਮੀਦ ਕਰਦਾ ਹਾਂ ਤੁਹਾਨੂੰ ਉਹ ਸਮਝ ਆਏ ਹੋਣਗੇ। ਹੁਣ ਆਪਾਂ ਸ਼ੁਰੂ ਕਰੀਏ। ਇਸ ਤੋਂ ਪਹਿਲਾਂ ਮੈਂ ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਜੋ ਵੀ ਵੀਡੀਓ ਤੁਹਾਨੂੰ ਨਵੀਂ ਆ ਰਹੀ ਹੈ, ਉਹਦੇ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜਾ ਉਹ ਮਿਲਦਾ ਰਹੇ। ਸਾਰੇ ਬੱਚੇ ਵੀਡੀਓਜ਼ ਨੂੰ ਪੂਰੀ ਡਿਟੇਲ ਦੇ ਨਾਲ ਦੇਖਿਆ ਕਰੋ, ਤਾਂ ਕਿ ਜਿਹੜੀਆਂ ਹੁਣ ਜੋ ਤੁਸੀਂ ਪ੍ਰੀ ਬੋਰਡ ਦੇ ਪੇਪਰ ਦਿੱਤੇ ਨੇ, ਉਹਨਾਂ ਵਿੱਚ ਜੋ ਕੁਝ ਗਲਤੀਆਂ ਹੋਈਆਂ ਨੇ, ਉਹਨਾਂ ਨੂੰ ਆਉਣ ਵਾਲੇ ਜਿਹੜੇ ਪੇਪਰ ਨੇ ਤੁਹਾਡੇ, ਉਹਨਾਂ ਦੇ ਵਿੱਚ ਨਾ ਦੁਹਰਾਇਆ ਜਾਵੇ ਤੇ ਉਸ ਨੂੰ ਬਹੁਤ ਵਧੀਆ ਤਰੀਕੇ ਨਾਲ ਤੁਹਾਡੀ ਤਿਆਰੀ ਦੇ ਨਾਲ ਜਿਹੜਾ ਹੈ ਉਹ ਤੁਹਾਡੇ ਪੇਪਰ ਹੋ ਸਕਣ। ਇਕੱਲੇ ਬੱਚਿਓ, ਮੈਂ ਤੁਹਾਨੂੰ ਹਰ ਵਾਰ ਇੱਕ ਗੱਲ ਸਮਝਾਉਣਾ ਹੁੰਦਾ ਕਿ ਇਕੱਲੇ ਆਨਸਰਸ, ਜਿਸ ਤਰ੍ਹਾਂ ਹੁਣ ਨੋਟਸ ਮੇਰੇ ਕੋਲ ਹੈਗੇ ਨੇ, ਇਹ ਤੁਹਾਡੇ ਕੋਲ ਵੀ ਹੋ ਸਕਦੇ ਨੇ, ਹੈਗੇ ਨੇ। ਇਕੱਲੇ ਆਨਸਰਸ ਇੰਪੋਰਟੈਂਟ ਨਹੀਂ ਹੁੰਦੇ, ਠੀਕ ਹੈ। ਖਾਸ ਕਰ ਅਰਥ ਸ਼ਾਸਤਰ ਦੀ ਗੱਲ ਕਰਾਂ, ਕਿਉਂਕਿ ਇਹਦੀ ਪਾਰਟਿਕੂਲਰ ਇੱਕ ਟਰਮੀਨੋਲੋਜੀ ਹੈਗੀ ਆ, ਹਰ ਇੱਕ ਸ਼ਬਦ ਦਾ ਇੱਕ ਆਪਣਾ ਮਤਲਬ ਹੈਗਾ। ਜਦੋਂ ਤੱਕ ਤੁਹਾਨੂੰ ਉਹ ਮਤਲਬ ਕਲੀਅਰ ਨਹੀਂ ਹੋਊਗਾ, ਤਾਂ ਉਦੋਂ ਤੱਕ ਤੁਹਾਨੂੰ ਉਹ ਆਨਸਰ ਵੀ ਤੁਹਾਡੇ ਦਿਮਾਗ ਦੇ ਵਿੱਚ ਨਹੀਂ ਪੈਂਦੇ। ਇਸ ਕਰਕੇ ਖਾਸ ਬੱਚੇ ਜ਼ਿਆਦਾਤਰ ਕੀ ਕਰਦੇ ਨੇ, ਸਮਾਜਿਕ ਵਿਗਿਆਨ ਦੇ ਵਿੱਚ ਇਤਿਹਾਸ ਤੇ ਜਿਹੜਾ ਭੂਗੋਲ ਵਾਲਾ ਪਾਰਟ ਹੈ, ਉਹਦੀ ਕੁਛ ਇੱਕ ਤਿਆਰੀ ਕਰਦੇ ਨੇ ਤੇ ਨਾਗਰਿਕ ਸ਼ਾਸਤਰ ਥੋੜਾ, ਅਰਥ ਸ਼ਾਸਤਰ ਨੂੰ ਟੋਟਲੀ ਇਗਨੋਰ ਕਰ ਦਿੰਦੇ ਨੇ। ਪਰ ਬੱਚਿਓ, ਇਹ ਵੀ ਇਕੁਅਲੀ ਇੰਪੋਰਟੈਂਟ ਹੈਗਾ ਸਾਡੇ ਲਈ। ਅਰਥ ਸ਼ਾਸਤਰ ਨੂੰ ਸਮਝ ਕੇ ਹੀ ਜਿਹੜਾ ਹੈ ਉਹਦੇ ਆਨਸਰਸ ਜਿਹੜੇ ਨੇ ਕੁਐਸਚਨਸ ਦੇ, ਉਹ ਜ਼ਿਆਦਾ ਤਰੀਕੇ ਨਾਲ ਤੁਹਾਡੇ ਪੱਲੇ ਪੈ ਸਕਦੇ ਨੇ। ਤਾਂ ਇਸ ਲਈ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਹਰ ਇੱਕ ਕੁਐਸਚਨ ਨੂੰ ਸਹੀ ਤਰੀਕੇ ਨਾਲ ਸਮਝਾਵਾਂ, ਠੀਕ ਹੈ। ਸਮਝਣਾ ਬਹੁਤ ਜ਼ਰੂਰੀ ਹੈਗਾ। ਜਦੋਂ ਤੁਸੀਂ ਸਮਝ ਗਏ ਤਾਂ ਤੁਹਾਨੂੰ ਉਹਦੇ ਨਾਲ ਰਿਲੇਟਡ ਅਗਰ ਕੋਈ ਹੋਰ ਕੁਐਸਚਨ ਵੀ ਪੇਪਰ ਦੇ ਵਿੱਚ ਆ ਜਾਂਦਾ, ਤਾਂ ਤੁਸੀਂ ਉਸ ਨੂੰ ਵੀ ਹੱਲ ਕਰ ਪਾਓਗੇ, ਠੀਕ ਹੈ। ਇਸ ਲਈ ਵੀਡੀਓ ਨੂੰ ਪੂਰੇ ਵਿਸਥਾਰ ਨਾਲ ਦੇਖਿਆ ਕਰੋ ਤੇ ਕਾਪੀ ਪੈਨ ਨਾਲ ਰੱਖ ਕੇ ਨੋਟ ਡਾਊਨ ਕਰਦੇ ਰਿਹਾ ਕਰੋ, ਜੋ ਕੋਈ ਇੰਪੋਰਟੈਂਟ ਗੱਲ ਤੁਹਾਨੂੰ ਆਨਸਰਸ ਤੋਂ ਇਲਾਵਾ ਵੀ ਸੁਣਨ ਨੂੰ ਮਿਲਦੀ ਹੈਗੀ ਆ। ਤਾਂ ਹੁਣ ਆਪਾਂ ਅੱਜ ਦਾ ਕੁਐਸਚਨ ਹੈ ਜੋ ਪਹਿਲਾ ਅਰਥ ਸ਼ਾਸਤਰ ਦਾ, ਉਹਨੂੰ ਹੈ, ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਕਿਸ ਨੇ ਦਿੱਤੀ? ਠੀਕ ਹੈ। ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਰਥ ਸ਼ਾਸਤਰ ਅਸੀਂ ਕਿਹਨੂੰ ਕਹਿੰਦੇ ਆ, ਫਿਰ ਅਸੀਂ ਧਨ ਕਿਹਨੂੰ ਕਹਿੰਦੇ ਆ, ਠੀਕ ਹੈ। ਇਹ ਸਾਰੀਆਂ ਗੱਲਾਂ ਕਲੀਅਰ। ਅੱਗੇ ਮੈਂ ਇਹ ਜਾ ਕੇ ਤੁਹਾਨੂੰ 1 ਨੰਬਰ ਜਾਂ 2 ਨੰਬਰ ਦੇ ਕੁਐਸਚਨ, ਜਦੋਂ 3 ਨੰਬਰ ਦੇ ਕੁਐਸਚਨ ਆਉਣਗੇ, ਉੱਥੇ ਵੀ ਇਹਨਾਂ ਨੂੰ ਕਲੀਅਰ ਕਰਾਂਗਾ। ਤਾਂ ਅਰਥ ਸ਼ਾਸਤਰ ਜਿਹੜਾ ਸਾਡਾ, ਇਹਦੇ ਸੰਬੰਧੀ ਕਈ ਅਰਥ ਸ਼ਾਸਤਰੀਆਂ ਨੇ ਇਸ ਦੇ ਅਧਿਐਨ ਨੂੰ ਲੈ ਕੇ ਵੱਖ-ਵੱਖ ਪਰਿਭਾਸ਼ਾਵਾਂ ਦਿੱਤੀਆਂ, ਵੱਖ-ਵੱਖ ਤਰੀਕੇ ਨਾਲ ਇਹਦੀ ਵਿਆਖਿਆ ਕੀਤੀ। ਤਾਂ ਦੋ ਜਿਹੜੇ ਅਰਥ ਸ਼ਾਸਤਰੀ ਸੀ, ਇੱਕ ਐਡਮ ਸਮਿਥ ਤੇ ਇੱਕ ਐਲਫਰੈਡ ਮਾਰਸ਼ਲ, ਜਿਨ੍ਹਾਂ ਦੀਆਂ ਪਰਿਭਾਸ਼ਾਵਾਂ ਸਾਨੂੰ ਸਾਡੀ 10ਵੀਂ ਕਲਾਸ ਦੇ ਵਿੱਚ ਆਉਂਦੀਆਂ ਨੇ। ਤਾਂ ਐਡਮ ਸਮਿਥ ਨੇ ਕਿਹਾ ਸੀ ਕਿ ਅਰਥ ਸ਼ਾਸਤਰ ਹੈ, ਇਹਦਾ ਸੰਬੰਧ ਸਿਰਫ ਧਨ ਨਾਲ ਹੈ, ਕਿ ਧਨ ਨੂੰ ਕਿਵੇਂ ਕਮਾਉਣਾ ਆ, ਕਿਵੇਂ ਉਹਦੀ ਮੈਨੇਜਮੈਂਟ ਕਰਨੀ ਆ, ਠੀਕ ਹੈ, ਕਿਵੇਂ ਬਚਾਉਣਾ, ਸਾਰਾ ਕੁਝ। ਇਹਦਾ ਮਤਲਬ ਅਰਥ ਸ਼ਾਸਤਰ ਵਿੱਚ ਅਸੀਂ ਸਿਰਫ ਧਨ ਨਾਲ ਸੰਬੰਧਿਤ ਜਿਹੜਾ ਹੈ ਪੜ੍ਹਦੇ ਹਾਂ। ਪਰ ਇੱਕ ਗੱਲ ਦਾ ਹੋਰ ਇੱਥੇ ਖਿਆਲ ਰੱਖਿਓ, ਆਮ ਤੌਰ ਤੇ ਬੱਚੇ ਜਿਹੜੇ ਧਨ ਹੈ, ਸਧਾਰਨ ਭਾਸ਼ਾ ਵਿੱਚ ਧਨ ਤੋਂ ਮਤਲਬ ਸਿਰਫ ਰੁਪਈਆਂ ਤੋਂ ਲੈ ਲੈਂਦੇ ਨੇ। ਅਰਥ ਸ਼ਾਸਤਰ ਦੇ ਵਿੱਚ ਧਨ ਦਾ ਮਤਲਬ ਇਕੱਲਾ ਰੁਪਈਏ ਨਹੀਂ ਹੁੰਦਾ ਬੱਚੇ। ਕੋਈ ਵੀ ਚੀਜ਼ ਜਿਹਦੀ ਫੇਸ ਵੈਲਿਊ ਹੈਗੀ ਆ, ਅਰਥ ਸ਼ਾਸਤਰ ਦੇ ਵਿੱਚ ਉਸ ਨੂੰ ਧਨ ਕਿਹਾ ਜਾਂਦਾ ਹੈ। ਫੇਸ ਵੈਲਿਊ ਤੋਂ ਮਤਲਬ ਕੋਈ ਵੀ ਚੀਜ਼ ਜਿਹਨੂੰ ਵੇਚ ਕੇ ਸਾਨੂੰ ਧਨ ਪ੍ਰਾਪਤ ਹੋ ਸਕਦਾ, ਚਾਹੇ ਉਹ ਸੰਪਤੀ ਹੋਵੇ, ਚਾਹੇ ਉਹ ਸੋਨਾ ਚਾਂਦੀ ਕੋਈ ਧਾਤ ਹੋਵੇ, ਚਾਹੇ ਸਾਡੀਆਂ ਫਸਲਾਂ ਹੋਣ, ਠੀਕ ਹੈ, ਚਾਹੇ ਸਾਡੇ ਡੰਗਰ ਜਾਨਵਰ ਹੋਣ, ਤਾਂ ਅਰਥ ਸ਼ਾਸਤਰ ਦੀ ਪਰਿਭਾਸ਼ਾ ਦੇ ਵਿੱਚ ਸਾਰੇ ਹੀ ਲਈ ਉਹ ਧਨ ਹੈਗਾ ਆ, ਠੀਕ ਹੈ। ਤਾਂ ਐਡਮ ਸਮਿਥ ਨੇ ਇਹ ਪਰਿਭਾਸ਼ਾ ਦਿੱਤੀ ਸੀ ਕਿ ਅਰਥ ਸ਼ਾਸਤਰ ਵਿੱਚ ਅਸੀਂ ਧਨ ਸੰਬੰਧੀ ਹੀ ਪੜ੍ਹਦੇ ਹਾਂ, ਤਾਂ ਇਸ ਕਰਕੇ ਸਾਡਾ ਆਨਸਰ ਹੈ ਐਡਮ ਸਮਿਥ, ਠੀਕ। ਫਿਰ ਐਡਮ ਸਮਿਥ ਨੇ ਤਾਂ ਇਹਦਾ ਇੱਕ ਪੱਖ ਲਿਆ ਧਨ ਵਾਲਾ, ਪਰ ਧਨ ਦਾ ਮੁੱਖ ਪਰਪਸ ਕੀ ਹੁੰਦਾ ਆ? ਪੈਸਾ ਕੀ ਕਰਨ ਲਈ ਲਿਆ ਜਾਂਦਾ ਆ? ਪੈਸੇ ਦਾ ਮਤਲਬ ਜਿਹੜਾ ਇੱਕ ਹੋਰ ਅਰਥ ਸ਼ਾਸਤਰੀ ਸੀ ਐਲਫਰੈਡ ਮਾਰਸ਼ਲ, ਠੀਕ ਹੈ, ਉਹਨੇ ਕਿਹਾ ਕਿ ਅਰਥ ਸ਼ਾਸਤਰ ਦਾ ਸੰਬੰਧ ਇਕੱਲਾ ਧਨ ਨਾਲ ਨਹੀਂ ਹੈਗਾ। ਅਰਥ ਸ਼ਾਸਤਰ ਕੀ ਆ? ਭੌਤਿਕ ਕਲਿਆਣ ਨਾਲ ਸੰਬੰਧਿਤ ਪਰਿਭਾਸ਼ਾ ਆ। ਉਹਨੇ ਕਿਹਾ ਕਿ ਪੈਸੇ ਦਾ ਮਕਸਦ ਵੀ ਕੀ ਹੈ? ਲੋਕਾਂ ਦਾ ਕਲਿਆਣ ਕਰਨਾ, ਲੋਕਾਂ ਦਾ ਭਲਾ ਕਰਨਾ, ਠੀਕ ਹੈ। ਤਾਂ ਇਸ ਕਰਕੇ ਐਲਫਰੈਡ ਮਾਰਸ਼ਲ ਨੇ ਅਰਥ ਸ਼ਾਸਤਰ ਨੂੰ ਦੂਸਰੇ ਐਂਗਲ ਤੋਂ ਲੈ ਕੇ ਉਹਨੇ ਕਿਹਾ ਕਿ ਅਰਥ ਸ਼ਾਸਤਰ ਦਾ ਸੰਬੰਧ ਕਾਹਦੇ ਨਾਲ ਹੈਗਾ? ਭੌਤਿਕ ਕਲਿਆਣ ਨਾਲ। ਤਾਂ ਇਸ ਕਰਕੇ ਤੁਸੀਂ ਹੁਣ ਦੋ ਹੀ ਚੀਜ਼ਾਂ ਖਿਆਲ ਰੱਖਣੀਆਂ ਕਿ ਅਰਥ ਸ਼ਾਸਤਰ ਦੀ ਧਨ ਸੰਬੰਧੀ ਪਰਿਭਾਸ਼ਾ ਐਡਮ ਸਮਿਥ ਨੇ ਦਿੱਤੀ ਤੇ ਅਰਥ ਸ਼ਾਸਤਰ ਦੀ ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਜਿਹੜੀ ਉਹ ਕਿਹਨੇ ਦਿੱਤੀ? ਐਲਫਰੈਡ ਮਾਰਸ਼ਲ ਨੇ। ਉਹਨੇ ਕਿਹਾ ਵੀ ਇਕੱਲਾ ਧਨ ਕਮਾਉਣਾ ਨਹੀਂ, ਉਸ ਧਨ ਨੂੰ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਭਲਾਈ ਦੇ ਨਾਲ ਵਰਤਣਾ, ਉਹ ਮੁੱਖ ਮਕਸਦ ਹੈਗਾ ਅਰਥ ਸ਼ਾਸਤਰ ਦਾ। ਪੜ੍ਹਨ ਦਾ ਇਹ ਫਾਇਦਾ ਹੈਗਾ। ਉਸ ਤੋਂ ਬਾਅਦ ਹੈ ਸਰਵਜਨਕ ਕਰਜ਼ ਦੇ ਮੁੱਖ ਸਾਧਨ ਕਿਹੜੇ ਨੇ? ਹੁਣ ਸਰਵਜਨਕ ਕੀ ਹੁੰਦਾ ਹੈ? ਸਰਵਜਨਕ ਅਸੀਂ ਕਹਿੰਦੇ ਹਾਂ ਸਰਕਾਰੀ। ਸਰਕਾਰ ਕਿੱਥੋਂ ਕਿੱਥੋਂ ਕਰਜ਼ੇ ਲੈਂਦੀ ਆ, ਠੀਕ ਹੈ। ਮੁੱਖ ਸਾਧਨ ਮੀਨਸ ਉਹ ਕਿੱਥੋਂ ਕਿੱਥੋਂ, ਸਰੋਤ ਕੀ ਨੇ ਉਹਦੇ, ਕਿੱਥੋਂ ਕਿੱਥੋਂ ਕਰਜ਼ੇ ਲੈ ਜਾਂਦੀ ਆ, ਠੀਕ ਹੈ। ਉਹ ਦੇਸ਼ ਦੇ ਅੰਦਰੋਂ ਵੀ ਕਰਜ਼ੇ ਲੈਂਦੀ ਆ, ਅੰਦਰੂਨੀ ਸਾਧਨਾਂ ਤੋਂ ਵੀ ਲੈਂਦੀ ਆ, ਚਾਹੇ ਦੇਸ਼ ਦੇ ਬੈਂਕ ਨੇ, ਚਾਹੇ ਵੱਡੇ ਵੱਡੇ ਉਦਯੋਗਪਤੀ ਨੇ ਤੇ ਬਾਹਰਲੇ ਨੇ, ਜਿਸ ਤਰ੍ਹਾਂ ਵਰਲਡ ਬੈਂਕ ਹੈ, ਠੀਕ ਹੈ, IMF ਹੈ, ਬਾਹਰਲੇ ਦੇਸ਼ ਨੇ, ਉਹਨਾਂ ਤੋਂ ਵੀ ਕਰਜ਼ ਲੈਂਦੀ ਹੈਗੀ ਆ। ਤਾਂ ਇਸ ਕਰਕੇ ਸਾਡਾ ਆਪਸ਼ਨ ਹੈ ਈੜੀ, ਠੀਕ ਹੈ। ਅਗਰ ਤੁਹਾਨੂੰ ਸਰਵਜਨਕ ਕਰਜ਼ ਨਹੀਂ ਸਮਝ ਆਉਂਦਾ ਤਾਂ ਤੁਸੀਂ ਇਹ ਨਹੀਂ ਸਮਝ ਪਾਉਂਦੇ ਵੀ ਇਹ ਹੈ ਕੀ ਆ। ਇਸ ਕਰਕੇ ਅਰਥ ਸ਼ਾਸਤਰ ਦੇ ਵਿੱਚ ਇੱਕ ਇੱਕ ਸ਼ਬਦ ਨੂੰ ਬੜੇ ਧਿਆਨ ਨਾਲ ਸਮਝ ਕੇ ਚੱਲਣਾ। ਸਰਵਜਨਕ ਕਰਜ਼ ਦਾ ਮਤਲਬ ਹੁੰਦਾ ਸਰਕਾਰ ਜਿਹੜੇ ਕਰਜ਼ੇ ਨੇ ਉਹ ਕਿੱਥੋਂ ਲੈਂਦੀ ਹੈਗੀ ਆ। ਅੱਗੇ ਹੈ ਭੁਗਤਾਨ ਬਾਕੀ ਕਿਹੜੀ ਅਰਥ ਵਿਵਸਥਾ ਵਿੱਚ ਮਿਲਦਾ ਹੈ, ਠੀਕ ਹੈ। ਹੁਣ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਭੁਗਤਾਨ ਬਾਕੀ ਹੁੰਦਾ ਕੀ ਆ। ਇੱਕ ਸਾਲ ਦੌਰਾਨ ਜੋ ਇੱਕ ਦੇਸ਼ ਬਾਹਰਲੇ ਦੇਸ਼ਾਂ ਦੇ ਨਾਲ ਚਾਹੇ ਵਪਾਰ ਕਰਦਾ ਜਾਂ ਕੁਛ ਵੀ, ਜੋ ਉਹਦੀਆਂ ਲੈਣਦਾਰੀਆਂ ਤੇ ਦੇਣਦਾਰੀਆਂ ਨੇ, ਉਹਨਾਂ ਦੇ ਜਿਹੜਾ ਆ ਹਿਸਾਬ ਕਿਤਾਬ ਨੂੰ ਅਸੀਂ ਕਹਿੰਦੇ ਆ ਭੁਗਤਾਨ ਬਾਕੀ, ਠੀਕ ਹੈ। ਤਾਂ ਭੁਗਤਾਨ ਬਾਕੀ ਹੁਣ ਜਦੋਂ ਬਾਹਰਲੇ ਦੇਸ਼ਾਂ ਦੇ ਨਾਲ ਵਪਾਰ ਕਰਨਾ, ਠੀਕ ਹੈ, ਤੇ ਉਹਨਾਂ ਨੂੰ ਚੀਜ਼ਾਂ ਭੇਜਣੀਆਂ ਵੀ ਨੇ, ਉਹਨਾਂ ਤੋਂ ਮੰਗਵਾਉਣੀਆਂ ਨੇ, ਠੀਕ, ਤਾਂ ਉਹਨੂੰ ਅਸੀਂ ਭੁਗਤਾਨ ਬਾਕੀ ਕਹਿੰਦੇ ਹਾਂ। ਹੁਣ ਜੇ ਬਾਹਰਲੇ ਦੇਸ਼ਾਂ ਨਾਲ ਵਪਾਰ ਕਰਨਾ ਤਾਂ ਇਹਦਾ ਮਤਲਬ ਕੀ ਹੋਊਗਾ? ਉਹ ਖੁੱਲ੍ਹੀ ਅਰਥ ਵਿਵਸਥਾ ਹੋਊਗੀ। ਹੁਣ ਖੁੱਲ੍ਹੀ ਅਰਥ ਵਿਵਸਥਾ ਦਾ ਮਤਲਬ ਪਤਾ ਹੋਣਾ ਚਾਹੀਦਾ। ਖੁੱਲ੍ਹੀ ਅਰਥ ਵਿਵਸਥਾ ਅਸੀਂ ਉਹਨੂੰ ਕਹਿੰਦੇ ਹਾਂ ਜਿਹਦੇ ਵਿੱਚ ਕੀ ਆ, ਇੱਕ ਦੇਸ਼ ਦੂਸਰੇ ਦੇਸ਼ਾਂ ਦੇ ਨਾਲ ਕੀ ਕਰਦੇ ਨੇ? ਵਪਾਰ ਕਰਦੇ ਨੇ, ਉੱਧਰੋਂ ਚੀਜ਼ਾਂ ਮੰਗਵਾਉਂਦੇ ਵੀ ਨੇ ਤੇ ਉਹਨਾਂ ਨੂੰ ਭੇਜਦੇ ਵੀ ਨੇ। ਬੰਦ ਅਰਥ ਵਿਵਸਥਾ ਅਸੀਂ ਉਸ ਨੂੰ ਕਹਿੰਦੇ ਹਾਂ ਜਿਹਦੇ ਵਿੱਚ ਬਾਹਰਲੇ ਦੇਸ਼ਾਂ ਨਾਲ ਕੋਈ ਵਪਾਰ ਨਹੀਂ ਕੀਤਾ ਜਾਂਦਾ, ਨਾ ਚੀਜ਼ਾਂ ਮੰਗਵਾਈਆਂ ਜਾਂਦੀਆਂ ਨੇ, ਨਾ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ, ਆਯਾਤ ਕੀਤੇ ਜਾਂਦੇ ਨੇ ਜਾਂ ਨਿਰਯਾਤ ਕੀਤੇ ਜਾਂਦੇ ਨੇ, ਠੀਕ ਹੈ। ਤਾਂ ਇਸ ਕਰਕੇ ਖੁੱਲ੍ਹੀ ਅਰਥ ਵਿਵਸਥਾ ਹੈ ਜਿਹੜੀ, ਜਿੱਦਾਂ ਭਾਰਤ ਦੀ ਹੁਣ ਖੁੱਲ੍ਹੀ ਅਰਥ ਵਿਵਸਥਾ ਹੈ, ਜਿਹਦੇ ਵਿੱਚ ਅਸੀਂ ਕੀ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਬਾਹਰਲੇ ਦੇਸ਼ਾਂ ਤੋਂ ਮੰਗਵਾਉਂਦੇ ਵੀ ਹੈਗੇ ਹਾਂ ਅਤੇ ਬਹੁਤ ਸਾਰੀਆਂ ਚੀਜ਼ਾਂ ਅਸੀਂ ਬਾਹਰਲੇ ਦੇਸ਼ਾਂ ਨੂੰ ਭੇਜਦੇ ਹਾਂ। ਅਤੇ ਆਮ ਤੌਰ 'ਤੇ ਭਾਰਤ ਦਾ ਭੁਗਤਾਨ ਬਾਕੀ ਹੈ ਜਿਹੜਾ, ਟਰੇਡ ਬੈਲੈਂਸ ਹੈ ਜਿਹੜਾ, ਉਹ ਕੀ ਰਹਿੰਦਾ ਆ? ਉਹ ਨੈਗੇਟਿਵ ਰਹਿੰਦਾ ਆ। ਅਸੀਂ ਆਯਾਤ ਜ਼ਿਆਦਾ ਕਰਦੇ ਹਾਂ, ਨਿਰਯਾਤ ਘੱਟ ਕਰਦੇ ਹਾਂ। ਤਾਂ ਆਯਾਤ ਨਿਰਯਾਤ ਨੇ ਜਿਹੜੇ, ਉਹ ਕਿਹੜੀ ਅਰਥ ਵਿਵਸਥਾ ਵਿੱਚ ਹੋਣਗੇ? ਖੁੱਲ੍ਹੀ ਅਰਥ ਵਿਵਸਥਾ ਵਿੱਚ ਹੋਣਗੇ। ਠੀਕ ਹੈ। ਸਰਕਾਰ ਦੀ ਮੌਦਰਿਕ ਨੀਤੀ ਦਾ ਸੰਬੰਧ ਕਿਸ ਨਾਲ ਹੈ? ਠੀਕ ਹੈ। ਸਰਕਾਰ ਕੀ ਕਰਦੀ ਆ? ਮੁਦਰਾ ਦੀ ਨੀਤੀ, ਮੌਦਰਿਕ ਇੱਕ ਨੀਤੀ, ਇੱਕ ਪਾਲਿਸੀ ਬਣਾਉਂਦੀ ਆ। ਠੀਕ ਹੈ। ਉਹਦੇ ਵਿੱਚ ਉਹ ਕੀ ਕਰਦੀ ਹੈਗੀ ਆ? ਉਹਦੇ ਵਿੱਚ ਉਹ ਦੇਖਦੀ ਆ ਕਿ ਮੁਦਰਾ ਦੀ ਮੰਗ ਕਿੰਨੀ ਹੈ ਤੇ ਮੁਦਰਾ ਦੀ ਪੂਰਤੀ ਕਿੰਨੀ ਹੈ। ਠੀਕ ਹੈ। ਮੰਗ ਤੋਂ ਮਤਲਬ ਕਿ ਕਿੰਨੀ ਡਿਮਾਂਡ ਸਰਕਾਰ ਦੇ ਕੋਲ ਹੈ ਤੇ ਦੂਜਾ ਪੂਰਤੀ ਦਾ ਮਤਲਬ ਹੁੰਦਾ ਸਰਕਾਰ ਦੇ ਕੋਲ ਕਿੰਨਾ ਪੈਸਾ ਹੈਗਾ ਆ। ਠੀਕ ਹੈ। ਤਾਂ ਉਸ ਨੂੰ ਕਹਿੰਦੇ ਆ ਮੁਦਰਾ ਦੀ ਮੰਗ ਅਤੇ ਪੂਰਤੀ। ਤਾਂ ਇਹਦਾ ਸੰਬੰਧ ਹੈਗਾ ਆ ਸਰਕਾਰ ਦੀ ਮੌਦਰਿਕ ਨੀਤੀ ਦਾ ਸੰਬੰਧ। ਮੁਦਰਾ ਮੀਨਸ, ਫਿਰ ਉਹੀ ਗੱਲ ਮੈਂ ਕਹਿੰਦਾ, ਕੱਲਾ ਰੁਪਈਏ ਨਹੀਂ, ਸਾਰੇ ਤਰ੍ਹਾਂ ਦਾ ਜਿਹੜੀ ਧਨ, ਇਹ ਧਨ, ਮੁਦਰਾ, ਇਹ ਅਲੱਗ-ਅਲੱਗ ਸ਼ਬਦ ਆਉਣਗੇ। ਠੀਕ ਹੈ ਨਾ? ਤਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝ ਕੇ ਚੱਲਣਾ। ਜਦੋਂ ਆਪਾਂ ਰੁਪਈਏ ਦੀ ਗੱਲ ਕਰਦੇ ਹਾਂ ਤਾਂ ਉੱਥੇ ਅਸੀਂ ਸਿਰਫ ਗੱਲ ਕਰਦੇ ਹਾਂ ਕਰੰਸੀ ਦੀ। ਠੀਕ ਹੈ ਜੀ। ਆਰਥਿਕ ਵਿਕਾਸ ਵਿੱਚ ਹੇਠ ਲਿਖਿਆਂ ਨੂੰ ਕਿਸ ਨੂੰ ਸ਼ਾਮਲ ਕੀਤਾ ਜਾਂਦਾ ਹੈ? ਦੇਖੋ ਬੱਚਿਓ, ਜਿਹੜਾ ਆਰਥਿਕ ਵਿਕਾਸ ਹੈ ਕਿਸੇ ਵੀ ਦੇਸ਼ ਦਾ, ਉਹਦਾ ਮਤਲਬ ਮਾਤਰਾਤਮਕ ਬਦਲਾਅ ਨਹੀਂ ਹੈਗੇ। ਮਾਤਰਾਤਮਕ ਮੀਨਸ ਕੁਆਂਟਿਟੀ ਦੀ ਗੱਲ ਨਹੀਂ ਕਰਦੇ ਅਸੀਂ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਾਡੇ ਕੋਲ ਪੈਸਾ ਆ, ਜ਼ਮੀਨ ਆ, ਤਾਂ ਉਹ ਨਹੀਂ। ਉਸ ਦੇ ਨਾਲ ਨਾਲ ਕੀ ਹੈਗਾ ਆ? ਗੁਣਾਤਮਕ ਬਦਲਾਅ ਵੀ ਨੇ। ਗੁਣਾਤਮਕ ਬਦਲਾਅ ਤੋਂ ਮਤਲਬ ਕੋਈ ਦੇਸ਼ ਪੈਸੇ ਪੱਖੋਂ ਅਮੀਰ ਹੋ ਸਕਦਾ, ਪਰ ਉੱਥੇ ਦੇ ਨਾਗਰਿਕ ਕੀ ਹੋਣ? ਕਮਜ਼ੋਰ ਹੋਣ, ਸਿਹਤ ਪੱਖੋਂ ਖਰਾਬ ਹੋਣ, ਪੜ੍ਹੇ ਲਿਖੇ ਨਾ ਹੋਣ, ਠੀਕ ਹੈ ਨਾ, ਉਹਨਾਂ ਦੀਆਂ ਸੜਕਾਂ ਅੱਛੀਆਂ ਨਾ ਹੋਣ, ਉੱਥੇ ਸਹੂਲਤਾਂ ਅੱਛੀਆਂ ਨਾ ਹੋਣ, ਤਾਂ ਉਹ ਦੇਸ਼ ਨੂੰ ਵੀ ਅਸੀਂ ਡਿਵੈਲਪ ਜਿਹੜਾ ਵਿਕਸਿਤ ਦੇਸ਼ ਨਹੀਂ ਕਹਿ ਸਕਦੇ। ਇਸ ਕਰਕੇ ਮਾਤਰਾ ਪੱਖੋਂ ਵੀ ਚੀਜ਼ਾਂ ਦੀ ਬਹੁਤਾਤ ਵੀ ਹੋਣੀ ਚਾਹੀਦੀ ਆ, ਪਰ ਉਹ ਚੀਜ਼ਾਂ ਦੇ ਨਾਲ ਜਿਹੜਾ ਮਨੁੱਖ ਹੈ ਜਾਂ ਜਿਹੜਾ ਵਾਤਾਵਰਨ ਹੈ, ਉਹਦੇ ਵਿੱਚ ਕੀ ਗੁਣਾਤਮਕ ਤਬਦੀਲੀਆਂ ਵੀ ਆਉਣੀਆਂ ਚਾਹੀਦੀਆਂ ਨੇ। ਤਾਂ ਇਹ ਜਦੋਂ ਦੋਨੇ ਹੋਣਗੀਆਂ ਤਾਂ ਇਹ ਆਰਥਿਕ ਵਿਕਾਸ ਨੂੰ ਪ੍ਰਭਾਵਿਤ ਕਰਦੀਆਂ ਹੈਗੀਆਂ ਨੇ। ਹੁਣ ਜਿਸ ਤਰ੍ਹਾਂ ਦੇਖੋ ਆ, ਗੁਣਾਤਮਕ ਜਿਹੜਾ ਹੈ ਉਹਦਾ ਹੀ ਇੱਕ ਹਿੱਸਾ ਹੈ ਸ਼ੀਸ਼ੂ ਮੌਤ ਦਰ। ਕਿਸੇ ਵੀ ਦੇਸ਼ ਵਿੱਚ ਜਿਹੜੀ ਹੈ, ਇਹਨੂੰ ਇੱਕ ਆਪਾਂ ਅੱਗੇ ਪੜ੍ਹਾਂਗੇ ਇਹਦੇ ਵਿੱਚ HDI, human development index. ਠੀਕ ਹੈ। ਹਰ ਸਾਲ ਵਰਲਡ ਬੈਂਕ ਜਿਹੜੀ ਆ ਉਹ ਜਾਰੀ ਕਰਦੀ ਆ ਕਿਹੜਾ ਦੇਸ਼ ਕਿੰਨਾ ਅੱਛਾ ਹੈਗਾ ਇਸ ਬੇਸ ਦੇ ਉੱਤੇ। ਤਾਂ ਉਹ ਗੁਣਾਤਮਕ ਬਦਲਾਅ ਦੇ ਨਾਲ ਨਾਲ ਹੀ ਚੀਜ਼ਾਂ ਨੂੰ ਦੇਖੀਆਂ ਜਾਂਦੀਆਂ ਨੇ। ਕਈ ਵਾਰ ਮਾਤਰਾਤਮਕ ਬਦਲਾਅ ਘੱਟ ਹੁੰਦੇ ਨੇ, ਪਰ ਗੁਣਾਤਮਕ ਜਿਹੜੇ ਅੱਛੇ ਹੋਣ ਤਾਂ ਉਹ ਦੇਸ਼ ਨੂੰ ਅਸੀਂ ਡਿਵੈਲਪ ਦੇਸ਼ ਮੰਨਦੇ ਹੈਗੇ ਆ। ਹੁਣ ਸ਼ਿਸ਼ੂ ਮੌਤ ਦਰ ਤੋਂ ਮਤਲਬ ਹੁੰਦਾ, ਪਹਿਲਾਂ ਤਾਂ ਸ਼ਿਸ਼ੂ ਅਸੀਂ ਮੰਨਦੇ ਕਿਹਨੂੰ ਆ? ਅਸੀਂ ਕਿਹਨੂੰ ਮੰਨਦੇ ਆ? 0 ਸਾਲ ਦਿਨ ਤੋਂ ਲੈ ਕੇ ਜਿਹੜਾ ਸਾਡੇ ਕੋਲ 12 ਮਹੀਨੇ ਦਾ ਬੱਚਾ ਹੈਗਾ ਆ, ਯਾਨੀ ਕਿ 0 ਦਿਨ ਤੋਂ ਲੈ ਕੇ 365 ਦਿਨ ਤੱਕ ਦੇ ਬੱਚੇ ਨੂੰ, 365 ਦਿਨ ਮੀਨਸ 1 ਸਾਲ, ਉਹਨੂੰ ਅਸੀਂ ਕੀ ਮੰਨਦੇ ਹਾਂ? ਸ਼ਿਸ਼ੂ ਮੰਨਦੇ ਹਾਂ। ਠੀਕ ਹੈ। ਉਸ ਨੂੰ ਸ਼ਿਸ਼ੂ ਮੌਤ ਦਰ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਇਹ ਵੀ ਕਿਸੇ ਦੇਸ਼ ਦੀ ਕਿ ਉਹ ਵਿਕਸਿਤ ਆ ਕਿ ਅਵਿਕਸਿਤ ਆ, ਇਹ ਨਾਪਣ ਦਾ ਇੱਕ ਤਰੀਕਾ ਹੈਗਾ ਵੀ ਉੱਥੇ 1000 ਬੱਚੇ ਪਿੱਛੇ ਕਿੰਨੇ ਬੱਚਿਆਂ ਦੀ ਮੌਤ ਹੈ ਜਿਹੜੀ ਉਹ ਹੁੰਦੀ ਹੈਗੀ ਆ।
ਠੀਕ ਹੈ, ਸ਼ਿਸ਼ੂ ਮੌਤ ਦਰ ਅਸੀਂ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਹੈ, ਜੀਵਨ ਦੇ ਭੌਤਿਕ ਗੁਣਾਤਮਕ ਸੂਚਕਾਂਕ ਦਾ ਨਿਰਮਾਣ ਕਿਸ ਦੁਆਰਾ ਕੀਤਾ ਗਿਆ? ਠੀਕ ਹੈ, ਹੁਣ ਜਿਹੜੀ ਆਪਾਂ ਗੱਲ ਕੀਤੀ ਆ, ਠੀਕ ਹੈ, ਭੌਤਿਕ ਗੁਣਾਤਮਕ ਸੂਚਕਾਂਕ, ਜਿਹਦੇ ਨਾਲ ਆਪਾਂ ਕੀ ਕਰਨਾ ਆ? ਨਾਪਣਾ ਕਿ ਕਿਸੇ ਦੇਸ਼ ਦੇ ਵਿੱਚ ਕਿੰਨੇ ਡਿਵੈਲਪ ਨੇ। ਇਹ ਕਨਸੈਪਟ ਕਿਹਨੇ ਦਿੱਤਾ ਸੀਗਾ? ਮੌਰਿਸ ਡੀ ਮੌਰਿਸ ਨੇ। ਬੱਚਿਓ, ਜਿੱਦਾਂ ਹੁਣ ਐਡਮ ਸਮਿਥ ਧਨ ਸੰਬੰਧੀ ਪਰਿਭਾਸ਼ਾ, ਠੀਕ ਹੈ, ਐਲਫਰੈਡ ਮਾਰਸ਼ਲ ਭੌਤਿਕ ਕਲਿਆਣ ਦੀ ਪਰਿਭਾਸ਼ਾ, ਮੌਰਿਸ ਡੀ ਮੌਰਿਸ ਨੇ ਸਾਨੂੰ ਭੌਤਿਕ ਗੁਣਾਤਮਕ ਸੂਚਕਾਂਕ ਦਿੱਤਾ ਸੀ। ਠੀਕ ਹੈ, ਤਾਂ ਇਹ ਜਿਹੜੇ ਨੇ ਕੁਝ ਇੰਗਲਿਸ਼ ਨਾਮ ਨੇ, ਇਹਨਾਂ ਨੂੰ ਰੱਟੇ ਮਾਰ ਕੇ ਹੀ ਯਾਦ ਕਰਿਓ। ਉਸ ਤੋਂ ਬਾਅਦ ਹੈ, 2023 ਵਿੱਚ ਭਾਰਤ ਦਾ ਮਾਨਵ ਵਿਕਾਸ ਸੂਚਕਾਂਕ ਵਿੱਚ ਕੀ ਦਰਜਾ ਸੀ? ਠੀਕ ਹੈ, 1923 ਦੇ ਵਿੱਚ 191 ਦੇਸ਼ਾਂ ਦੇ ਵਿੱਚ ਇਹ ਸਰਵੇ ਕੀਤਾ ਗਿਆ। ਠੀਕ ਹੈ, ਜਿਹਦੇ ਵਿੱਚ ਭਾਰਤ ਦਾ ਦਰਜਾ ਕਿੰਨਵਾਂ ਸੀਗਾ? 132ਵਾਂ। ਸੰਸਾਰ ਦੇ 191 ਦੇਸ਼ਾਂ ਨੂੰ, ਠੀਕ ਹੈ, ਜਿੱਦਾਂ ਹੁਣ ਸ਼ਿਸ਼ੂ ਮੌਤ ਦਰ ਹੈ, ਬੰਦੇ ਦੀ ਐਵਰੇਜ ਦਰ ਹੈ, ਕਿੰਨੇ ਕੈਲੋਰੀਜ਼ ਖਾਣਾ ਕਿਸੇ ਵਿਅਕਤੀ ਨੂੰ ਮਿਲਦਾ ਹੈਗਾ ਆ, ਠੀਕ ਹੈ, ਉਹ ਸਾਰੀਆਂ ਚੀਜ਼ਾਂ ਦੇ ਉੱਤੇ, ਕਿੰਨੇ ਲੋਕ ਪਿੰਡਾਂ 'ਚ ਰਹਿੰਦੇ ਨੇ, ਸ਼ਹਿਰਾਂ 'ਚ ਰਹਿੰਦੇ ਨੇ, ਕਿਸ ਤਰ੍ਹਾਂ ਦੀਆਂ ਉੱਥੇ ਸਹੂਲਤਾਂ ਨੇ ਸਿਹਤ ਸੰਬੰਧੀ, ਸਿੱਖਿਆ ਸੰਬੰਧੀ, ਇਹ ਸਾਰੇ ਚੀਜ਼ਾਂ, ਬਹੁਤ ਸਾਰੀਆਂ ਪੈਰਾਮੀਟਰਸ ਹੁੰਦੀਆਂ ਨੇ। ਉਹਦੇ ਵਿੱਚੋਂ ਜਦੋਂ ਨਾਪਣੇ ਗਿਆ ਤਾਂ ਭਾਰਤ ਦਾ ਕਿੰਨਵਾਂ ਨੰਬਰ ਆਇਆ? 132ਵਾਂ ਨੰਬਰ ਆਇਆ। ਠੀਕ ਹੈ, ਹੁਣ 2024 ਦੇ ਵਿੱਚ 193 ਦੇਸ਼ਾਂ ਦੇ ਵਿੱਚ ਜਿਹੜਾ ਸੀਗਾ ਇਹ ਦੁਬਾਰਾ ਤੋਂ ਕੀਤਾ ਗਿਆ, ਤਾਂ ਉਹਦੇ ਵਿੱਚ ਭਾਰਤ ਦਾ 134ਵਾਂ ਨੰਬਰ ਹੈ। ਤੁਹਾਨੂੰ ਜੇ 123 ਦਾ, 2023 ਦਾ ਪੁੱਛਦਾ ਤਾਂ 132ਵਾਂ ਨੰਬਰ, ਜੇ ਹੁਣ 2024 ਦਾ ਪੁੱਛਿਆ ਜਾਂਦਾ ਤਾਂ ਭਾਰਤ ਦਾ ਨੰਬਰ ਹੈਗਾ 134। ਤੇ ਪਹਿਲੇ ਨੰਬਰ ਤੇ ਜਿਹੜਾ ਸੀਗਾ ਉਹ ਸਵਿਟਜ਼ਰਲੈਂਡ ਸੀ, ਫਸਟ ਨੰਬਰ ਤੇ ਸਵਿਟਜ਼ਰਲੈਂਡ ਸੀ ਤੇ 2 ਨੰਬਰ ਤੇ ਨਾਰਵੇ ਸੀ। ਪਿਛਲੇ ਵਾਰ ਵੀ ਇਹੀ ਸੀਗੇ। ਤਾਂ ਸਵਿਟਜ਼ਰਲੈਂਡ ਤੇ ਨਾਰਵੇ ਦੇ ਵਿੱਚ ਜਿਹੜਾ ਜ਼ਿੰਦਗੀ ਦਾ ਪੱਧਰ ਹੈ ਉਹ ਸਭ ਤੋਂ ਉੱਪਰ ਹੈਗਾ ਆ। ਅੱਗੇ ਹੈ ਕੇਰਲਾ, ਗਰੀਬੀ ਰੇਖਾ ਤੋਂ ਹੇਠ ਲਿਖਿਆਂ ਵਾਲੀ ਜਨਸੰਖਿਆ ਦਾ ਅਨੁਪਾਤ ਕਿੰਨਾ ਹੈ? ਗਰੀਬੀ ਰੇਖਾ, ਠੀਕ ਹੈ, ਅਸੀਂ ਭਾਰਤ ਦੇ ਵਿੱਚ ਜਿਹੜਾ ਹੈ ਜਨਸੰਖਿਆ ਨੂੰ ਜਦੋਂ ਅਸੀਂ ਦੇਖਦੇ ਹਾਂ ਕਿ ਕਿੰਨੀ ਕੁ ਅਮੀਰ ਆ, ਕਿੰਨੀ ਕੁ ਗਰੀਬ ਹੈ, ਤਾਂ ਇੱਕ ਪੈਰਾਮੀਟਰ ਬਣਾਇਆ ਗਿਆ। ਠੀਕ ਹੈ, ਜਿਸ ਤਰ੍ਹਾਂ ਕਿ ਸਾਡੇ ਕੋਲ ਹੈਗਾ ਕਿ 181 ਰੁਪਏ, ਠੀਕ ਹੈ, ਪਰ ਡੇ ਜਿਹਦੀ ਇਨਕਮ ਇਸ ਤੋਂ ਘੱਟ ਹੈਗੀ ਆ, ਤਾਂ ਉਹਨੂੰ ਅਸੀਂ ਗਰੀਬ ਮੰਨਦੇ ਹਾਂ। ਤਾਂ ਭਾਰਤ ਦੇ ਵਿੱਚ ਜਿਹੜਾ ਹੈ ਉਹ ਆ ਦੇਖੋ, ਅਗਲੇ ਕੁਐਸਚਨ 11ਵੇਂ ਦੇ ਵਿੱਚ ਹੈ ਸਾਨੂੰ 21.9% ਲੋਕ ਹਜੇ ਵੀ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੇ ਨੇ। ਤੇ ਕੇਰਲਾ, ਜਿਹਨੂੰ ਅਸੀਂ ਕੀ ਮੰਨਦੇ ਹਾਂ? ਸਭ ਤੋਂ ਜ਼ਿਆਦਾ ਸਿੱਖਿਅਤ ਰਾਜ ਕਹਿੰਦੇ ਹਾਂ। ਭਾਰਤ ਦਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਰਾਜ ਕਿਹੜਾ ਆ? ਕੇਰਲ ਹੈਗਾ ਆ। ਤੇ ਉੱਥੇ ਵੀ ਗਰੀਬੀ ਰੇਖਾ ਕਿੰਨੀ ਹੈਗੀ ਆ? 7.05% ਹੈ। ਠੀਕ ਹੈ, ਇਹਦਾ ਇੱਕ ਹੋਰ ਆ ਜਾਂਦਾ ਕਿ ਕੇਰਲਾ ਵਿੱਚ ਲਿੰਗ ਅਨੁਪਾਤ ਕਿੰਨਾ ਹੈ? ਠੀਕ ਹੈ, ਤਾਂ ਭਾਰਤ ਦਾ ਇੱਕੋ ਇੱਕ ਦੇਸ਼ ਹੈਗਾ ਜਿੱਥੇ 1000 ਮਰਦਾਂ ਦੇ ਪਿੱਛੇ ਜਦੋਂ ਅਸੀਂ ਆਪਾਂ ਔਰਤਾਂ ਦੀ ਗਿਣਤੀ ਨਾਪਦੇ ਹਾਂ, ਉਹਨੂੰ ਲਿੰਗ ਅਨੁਪਾਤ ਕਿਹਾ ਜਾਂਦਾ। ਤਾਂ ਜਿੱਥੇ 1000 ਜਿਹੜੀਆਂ ਨੇ 84 ਔਰਤਾਂ ਨੇ, ਯਾਨੀ ਕਿ ਔਰਤਾਂ ਦੀ ਗਿਣਤੀ ਜ਼ਿਆਦਾ ਹੈਗੀ ਆ, ਮਰਦਾਂ ਦੀ ਗਿਣਤੀ ਇੱਥੇ ਘੱਟ ਹੈਗੀ ਆ।
ਅਗਰ ਆਪਾਂ ਆਪਣੇ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਪੰਜਾਬ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਵੀ ਬਹੁਤ ਜ਼ਿਆਦਾ ਪਿੱਛੇ ਹੈ। ਲਿੰਗ ਅਨੁਪਾਤ ਦੀ ਵੀ ਗੱਲ ਕਰਦੇ ਹਾਂ, ਭਾਰਤ ਦੇ ਵਿੱਚ ਪੰਜਾਬ ਦੇ ਵਿੱਚ 1000 ਮਰਦਾਂ ਦੇ ਪਿੱਛੇ 895 ਔਰਤਾਂ ਨੇ ਤੇ ਸਭ ਤੋਂ ਘੱਟ ਜਿਹੜਾ ਲਿੰਗ ਅਨੁਪਾਤ ਹੈ ਉਹ ਕਿੱਥੇ ਹੈਗਾ? ਹਰਿਆਣਾ ਦੇ ਵਿੱਚ, ਜਿੱਥੇ ਤਕਰੀਬਨ 873 ਦੇ ਕਰੀਬ ਲੜਕੀਆਂ ਨੇ। ਪੰਜਾਬ ਦੇ ਵਿੱਚ ਵੀ 895 ਦੂਜੇ ਨੰਬਰ ਤੇ ਅਸੀਂ ਹਾਂ। ਯਾਨੀ ਕਿ ਅਸੀਂ ਵੀ ਜਿਹੜਾ ਹੈ ਲਿੰਗ ਭੇਦਭਾਵ ਬਹੁਤ ਜ਼ਿਆਦਾ ਕਰਦੇ ਹਾਂ। ਫੀਮੇਲ ਫਿਟੀਸਾਈਡ ਦੀ ਜਦੋਂ ਗੱਲ ਕਰਦੇ ਹਾਂ, ਭਰੂਣ ਹੱਤਿਆ ਦੀ ਗੱਲ ਕਰਦੇ ਹਾਂ, that means ਇੱਥੇ ਕਾਫੀ ਜ਼ਿਆਦਾ ਹੋ ਰਹੀ ਹੈਗੀ ਆ। ਠੀਕ ਹੈ ਜੀ। ਤਾਂ ਇਹ ਚੀਜ਼ਾਂ ਨੇ ਜਿਹੜੀਆਂ ਕਿਸੇ ਵੀ ਸਟੇਟ ਨੂੰ ਦੱਸ ਸਕਦੀਆਂ ਨੇ ਕਿ ਉਹ ਵਿਕਸਿਤ ਹੈ ਕਿ ਅਵਿਕਸਿਤ ਹੈ। ਤਾਂ ਕੇਰਲ ਹੈ ਜਿਹੜਾ, ਉਹਨੂੰ ਅਸੀਂ ਵਿਕਸਿਤ ਮੰਨਦੇ ਹਾਂ, ਸਭ ਤੋਂ ਪੜ੍ਹਿਆ ਲਿਖਿਆ ਮੰਨਦੇ ਹਾਂ। ਕਿਉਂ ਮੰਨਦੇ ਹਾਂ? ਤਾਂ ਹੀ ਉੱਥੇ ਔਰਤਾਂ ਦੀ ਗਿਣਤੀ ਜ਼ਿਆਦਾ ਹੈਗੀ ਆ। ਇਹ ਚੀਜ਼ਾਂ ਹਿਊਮਨ ਇੰਡੈਕਸ ਦੇ ਵਿੱਚ ਕਾਊਂਟ ਕੀਤੀਆਂ ਜਾਂਦੀਆਂ ਨੇ। ਠੀਕ ਹੈ। ਤਾਂ ਤੁਸੀਂ ਹੁਣ ਇੱਥੇ ਆ ਪੁਆਇੰਟ ਵੀ ਪੜ੍ਹਨੇ ਨੇ, ਨਾਲ ਜਿਹੜੇ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ ਇਹਨਾਂ ਨੂੰ ਵੀ ਨੋਟ ਕਰਨਾ ਹੈਗਾ ਆ ਕਿ ਅਗਰ ਇਹਦੇ ਨਾਲ ਸੰਬੰਧਿਤ ਆਉਂਦਾ। ਮਾਤਾ ਮੌਤ ਦਰ, ਠੀਕ ਹੈ, ਜਦੋਂ ਬੱਚਾ ਪੈਦਾ ਹੁੰਦਾ ਕਿੰਨੀਆਂ ਮਾਵਾਂ ਦੀ ਉਸ ਸਮੇਂ ਮੌਤ ਹੋ ਜਾਂਦੀ ਆ। ਠੀਕ ਹੈ, ਇਹ ਜਿਹੜੀ ਆ 1 ਲੱਖ ਔਰਤਾਂ ਦੇ ਪਿੱਛੇ ਗਿਣਿਆ ਜਾਂਦਾ ਹੈਗਾ। ਠੀਕ ਹੈ, ਬੱਚਿਆਂ ਨੂੰ ਜਨਮ ਦਿੰਦੇ ਸਮੇਂ ਮਾਤਾਵਾਂ ਦੀ ਹੋਣ ਵਾਲੀ ਮੌਤ ਦਰ ਤੋਂ ਹੈ। ਇੱਕ ਸਾਲ ਦੇ ਵਿੱਚ 1 ਲੱਖ ਔਰਤਾਂ ਦੇ ਪਿੱਛੇ ਕਿੰਨੀਆਂ ਜਿਹੜੇ ਬੱਚੇ ਨੇ, ਜਿਹੜੀਆਂ ਮਾਵਾਂ ਦੀ ਮੌਤ ਹੋਈ, ਉਹਨੂੰ ਅਸੀਂ ਮਾਤਾ ਮੌਤ ਦਰ ਕਹਿੰਦੇ ਹਾਂ। ਇਹ ਵੀ ਹਿਊਮਨ ਇੰਡੈਕਸ ਦਾ ਇੱਕ ਪੈਰਾਮੀਟਰ ਹੈਗਾ ਆ, ਜਿਹਦੇ ਨਾਲ ਆਪਾਂ ਕਿਸੇ ਦੇਸ਼ ਨੂੰ ਜਾਣਦੇ ਹਾਂ ਕਿ ਇਹ ਡਿਵੈਲਪ ਹੈ, ਅੰਡਰ ਡਿਵੈਲਪਡ ਹੈ। ਕਿਸੇ ਸਮੇਂ ਗਾਹਕ ਨੂੰ ਉਹਨਾਂ ਦੀ ਮੰਗ ਜਮ੍ਹਾਂ ਖਾਤੇ ਵਿੱਚੋਂ ਪੈਸੇ ਲੈਣ ਦੀ ਆਗਿਆ ਹੁੰਦੀ ਹੈ। ਠੀਕ ਹੈ, ਕੋਈ ਕਸਟਮਰ ਹੈ, ਕਿਸੇ ਨੇ ਖਾਤਾ ਖੜਾਇਆ ਹੋਇਆ, ਤਾਂ ਉਹ ਆਪਣੇ ਜਮ੍ਹਾਂ ਖਾਤੇ ਵਿੱਚੋਂ, ਆਪਣੇ ਬੈਂਕ ਅਕਾਊਂਟ ਵਿੱਚੋਂ ਕਦੋਂ ਪੈਸੇ ਲੈ ਸਕਦਾ ਹੈ? ਠੀਕ ਹੈ, ਅੱਜ ਤਾਂ ATM card ਹੈਗੇ ਨੇ, ਆਨਲਾਈਨ ਟ੍ਰਾਂਜੈਕਸ਼ਨ ਹੈ, ਤਾਂ ਉਹਦੇ ਨਾਲ ਅਸੀਂ ਕੀ ਕਰ ਸਕਦੇ ਹਾਂ? ਕਦੇ ਵੀ ਜਿਹੜਾ ਹੈ ਉਹਨੂੰ ਮੰਗ ਕਰ ਸਕਦੇ ਹੈਗੇ ਆ। ਠੀਕ, ਅੱਗੇ ਹੈ, ਹੇਠ ਲਿਖਿਆ ਵਿੱਚੋਂ ਕਿਹੜਾ ਮੁਦਰਾ ਦਾ ਕਾਰਜ ਹੈ? ਮੁਦਰਾ ਮੀਨਸ, ਮੈਂ ਤੁਹਾਨੂੰ ਪਹਿਲਾਂ ਜਿਹੜੀ ਕਰੰਸੀ ਦੀ ਗੱਲ ਕਰੀ, ਧਨ ਅਲੱਗ ਚੀਜ਼ ਹੋ ਗਈ, ਮੁਦਰਾ ਅਲੱਗ ਚੀਜ਼ ਹੋ ਗਈ। ਠੀਕ ਹੈ, ਮੁਦਰਾ ਮੀਨਸ ਹੁੰਦਾ ਜੋ ਅਸੀਂ ਆਪਸ ਦੇ ਵਿੱਚ ਐਕਸਚੇਂਜ ਚੀਜ਼ਾਂ ਖਰੀਦਦੇ ਵੇਚਦੇ ਹਾਂ, ਉਹਨਾਂ ਨੂੰ ਕੀ ਕਰਦੇ ਹਾਂ? ਵਟਾਂਦਰੇ ਦਾ ਸਾਧਨ ਵਰਤਦੇ ਹਾਂ। ਹੁਣ ਇੱਕ ਗੱਲ ਦਾ ਇੱਥੇ ਖਿਆਲ ਰੱਖਿਆ ਕਰੋ, ਜਦੋਂ ਤੁਹਾਨੂੰ MCQ type question ਆਉਂਦੇ ਨੇ, ਹੁਣ ਜਿਸ ਤਰ੍ਹਾਂ ਇੱਥੇ ਆ ਗਿਆ, ਇਹ ਕੁਐਸਚਨ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਮੁਦਰਾ ਦਾ ਕਾਰਜ ਨਹੀਂ ਹੈ। ਇਹਦਾ ਮਤਲਬ ਤਿੰਨ ਕਾਰਜ ਹੈਗੇ ਨੇ, ਇੱਕ ਨਹੀਂ ਹੈਗਾ। ਤੁਹਾਨੂੰ ਇਹੀ ਕੁਐਸਚਨ 3 ਨੰਬਰ 'ਚ ਵੀ ਆ ਸਕਦਾ ਕਿ ਮੁਦਰਾ ਦੇ ਕੋਈ ਤਿੰਨ ਕਾਰਜ ਦੱਸੋ, ਤਾਂ ਤੁਸੀਂ ਆਹ ਪੁਆਇੰਟਾਂ ਤੋਂ ਹੀ ਦੇਖ ਕੇ ਲਿਖ ਵੀ ਸਕਦੇ ਹੈਗੇ ਹੋ ਕਿ ਮੁਦਰਾ ਵਟਾਂਦਰੇ ਦੇ ਸਾਧਨ ਵਜੋਂ ਵਰਤੀ ਜਾਂਦੀ ਹੈ, ਮੁਦਰਾ ਮੁੱਲ ਦਾ ਮਾਪ ਹੈ ਵੀ ਕਿਸੇ ਚੀਜ਼ ਦਾ ਕਿੰਨਾ ਮੁੱਲ ਹੋਊਗਾ, ਆਪਾਂ ਉਹ ਵੀ ਰੁਪਈਆਂ 'ਚ ਦੱਸਦੇ ਹਾਂ। ਠੀਕ ਹੈ ਨਾ। ਮੁੱਲ ਦਾ ਭੰਡਾਰ ਹੈ, ਕੋਈ ਸਾਡੇ ਕੋਲ ਜਿਹੜਾ ਆ ਭੰਡਾਰ ਪਿਆ ਕਿਸੇ ਚੀਜ਼ ਦਾ, ਤਾਂ ਉਹਦਾ ਵੀ ਆਪਣੀ ਕੀਮਤ ਦੱਸਣੀ ਹੋਵੇ, ਉਹ ਵੀ ਕੀ ਦੱਸ ਦਿੰਦੇ ਹਾਂ ਵੀ ਇੰਨੇ ਲੱਖ ਦਾ ਇੰਨੇ ਸਮਾਨ ਸਾਡੇ ਕੋਲ ਪਿਆ ਹੈਗਾ ਆ। ਠੀਕ ਹੈ, ਬਚਤ ਖਾਤਾ ਜਿਹੜਾ ਉਹ ਮੁਦਰਾ ਦਾ ਕੰਮ ਨਹੀਂ ਹੈਗਾ, ਉਹ ਇੱਕ ਅਲੱਗ ਹੈ। ਮੁਦਰਾ ਆਪਾਂ ਇਹਦੇ ਵਿੱਚ ਸੇਵਿੰਗ ਅਕਾਊਂਟਸ ਆਪਾਂ ਕਹਿ ਸਕਦੇ ਹਾਂ ਇਹਨੂੰ। ਇਹ ਬੈਂਕ ਦਾ, ਜੇ ਕਿਸੇ ਕੋਲ ਪੈਸਾ ਨਹੀਂ ਵੀ ਹੈ, ਬਚਤ ਖਾਤਾ ਤਾਂ ਉਹ ਵੀ ਖੋਲ੍ਹ ਸਕਦਾ, ਪਰ ਉਹ ਮੁੱਲ ਦਾ ਭੰਡਾਰ ਨਹੀਂ ਕਰ ਸਕਦਾ, ਮਾਪ ਨਹੀਂ ਕਰ ਸਕਦਾ ਤੇ ਵਟਾਂਦਰੇ ਦਾ ਸਾਧਨ ਨਹੀਂ ਕਰ ਸਕਦਾ। ਠੀਕ ਹੈ, ਤਾਂ ਮੁਦਰਾ ਦਾ ਹੀ ਕਾਰਜ, ਬਚਤ ਖਾਤਾ ਜਿਹੜਾ ਮੁਦਰਾ ਦਾ ਕਾਰਜ ਨਹੀਂ ਹੈ, ਇਹ ਬੈਂਕ ਵਾਲਾ ਕਾਰਜ ਹੈ।
ਠੀਕ? ਤਾਂ ਇਸ ਕਰਕੇ ਥੋੜ੍ਹਾ ਜਿਹਾ ਪੇਪਰ ਦੇ ਵਿੱਚ ਜਦੋਂ ਪੇਪਰ ਨੂੰ ਹੱਲ ਕਰਦੇ ਹੋ, ਧਿਆਨ ਨਾਲ ਕਰਿਆ ਕਰੋ। ਕਈ ਕੁਐਸਚਨਸ ਦੇ ਆਨਸਰ ਨੇ ਜਿਹੜੇ ਉਹ ਆਲਰੇਡੀ ਪੇਪਰ ਦੇ ਵਿੱਚ ਹੀ ਹੁੰਦੇ ਨੇ, ਜਿਹੜੇ ਉੱਥੋਂ ਹੀ ਦੇਖ ਕੇ ਤੁਸੀਂ ਅੱਛੀ ਤਰ੍ਹਾਂ ਲਿਖ ਸਕਦੇ ਹੈਗੇ ਹੋ। ਹੇਠ ਲਿਖਿਆਂ ਵਿੱਚੋਂ ਕਿਹੜਾ ਉਧਾਰ ਦਾ ਰਸਮੀ ਸਰੋਤ ਨਹੀਂ ਹੈ? ਠੀਕ ਹੈ, ਤੁਸੀਂ ਪੈਸੇ ਉਧਾਰ ਲੈਣੇ ਆ, ਰਕਮ ਉਧਾਰ ਲੈਣੀ ਆ, ਪਰ ਉਹ ਰਸਮੀ ਸਰੋਤ ਨਹੀਂ ਹੈ। ਰਸਮੀ ਮੀਨਸ ਹੁੰਦਾ ਜਿੱਥੇ ਤੁਹਾਨੂੰ ਸਰਕਾਰੀ ਤੌਰ ਤੇ ਪ੍ਰੋਪਰ ਪ੍ਰੋਸੀਜਰ ਨੂੰ ਅਡਾਪਟ ਕਰਨ ਤੋਂ ਬਾਅਦ ਤੁਹਾਨੂੰ ਜਿਹੜੇ ਪੈਸੇ ਨੇ ਉਹ ਉਧਾਰ ਮਿਲਦੇ ਨੇ। ਜਿੱਦਾਂ ਰਾਸ਼ਟਰੀਕ੍ਰਿਤ ਬੈਂਕ। ਰਾਸ਼ਟਰੀਕ੍ਰਿਤ ਬੈਂਕ ਕਿਹੜੇ ਹੋ ਗਏ? ਜਿੱਦਾਂ ਸਾਡਾ ਸਟੇਟ ਬੈਂਕ ਆਫ ਇੰਡੀਆ ਹੈ, ਠੀਕ ਹੈ, ਪੰਜਾਬ ਨੈਸ਼ਨਲ ਬੈਂਕ ਹੈ, ਬੈਂਕ ਆਫ ਬੜੌਦਾ ਹੈ। ਜਿਹੜੇ ਸਰਕਾਰੀ ਬੈਂਕ ਨੇ ਉਹਨਾਂ ਨੂੰ ਰਾਸ਼ਟਰੀਕ੍ਰਿਤ ਬੈਂਕ ਕਿਹਾ ਜਾਂਦਾ। ਸਹਿਕਾਰੀ ਜਿਨ੍ਹਾਂ ਦੇ ਵਿੱਚ ਕੁਝ, ਜਿੱਦਾਂ ਸਾਡੇ ਪਿੰਡਾਂ ਦੇ ਵਿੱਚ ਕੋਆਪਰੇਟਿਵ ਬੈਂਕਸ ਨੇ, ਸੁਸਾਇਟੀਆਂ ਨੇ, ਠੀਕ ਹੈ। ਫਿਰ ਉਸ ਤੋਂ ਇਲਾਵਾ ਨਿੱਜੀ ਬੈਂਕ। ਨਿੱਜੀ ਬੈਂਕ ਕਿਹੜੇ ਹੋ ਗਏ? ਜਿੱਦਾਂ HDFC, ICI, ਠੀਕ ਹੈ, ਇਸ ਤਰ੍ਹਾਂ ਦੇ ਜਿਹੜੇ ਪ੍ਰਾਈਵੇਟ ਬੈਂਕ ਨੇ ਉਹਨਾਂ ਨੂੰ ਨਿੱਜੀ ਬੈਂਕ ਕਿਹਾ ਜਾਂਦਾ। ਇਹ ਸਾਰੇ ਕੀ ਨੇ? ਰਸਮੀ ਸਰੋਤ ਨੇ, ਠੀਕ ਹੈ, ਪ੍ਰੋਪਰ ਉਹ ਬੈਠੇ ਨੇ। ਪਰ ਜਿਹੜੇ ਸਾਡੇ ਆੜ੍ਹਤੀ ਜਾਂ ਮਹਾਜਨ ਨੇ, ਠੀਕ ਹੈ, ਉਹਨਾਂ ਕੋਲੋਂ ਅਸੀਂ ਪੈਸੇ ਜਿਹੜੇ ਆ ਉਧਾਰੇ ਲੈਂਦੇ ਆ, ਤਾਂ ਉਹ ਕੀ ਹੁੰਦਾ ਆ, ਉਹ 'ਤੇ ਕੋਈ ਸਰਕਾਰ ਦੀ ਕੋਈ ਨਿਸ਼ਚਿਤ ਪਾਲਿਸੀ ਨਹੀਂ ਹੁੰਦੀ, ਉਹ ਆਪਣੇ ਟਰਮ ਐਂਡ ਕੰਡੀਸ਼ਨ ਸਾਡੇ ਆਪਣੇ ਹੁੰਦੇ ਨੇ। ਇਹਨਾਂ ਨੂੰ ਰਸਮੀ ਸਰੋਤ, ਇਹਨਾਂ ਨੂੰ ਗੈਰ ਰਸਮੀ ਸਰੋਤ ਕਿਹਾ ਜਾਂਦਾ ਆ। ਠੀਕ ਹੈ, ਪੁਰਾਣੇ ਵੀ ਕਹਿ ਸਕਦੇ ਹਾਂ, ਰਵਾਇਤੀ ਵੀ ਕਹਿ ਸਕਦੇ ਹਾਂ, ਠੀਕ ਹੈ, ਤੇ ਇਹਨਾਂ ਨੂੰ ਗੈਰ ਰਸਮੀ ਵੀ ਕਹਿ ਸਕਦੇ ਹਾਂ। ਤਾਂ ਰਸਮੀ ਸਰੋਤਾਂ 'ਚ ਰਾਸ਼ਟਰੀਕ੍ਰਿਤ ਬੈਂਕ, ਸਹਿਕਾਰੀ ਤੇ ਨਿੱਜੀ ਬੈਂਕ ਸਾਡੇ ਆਉਂਦੇ ਨੇ। ਹੇਠ ਲਿਖਿਆਂ ਵਿੱਚੋਂ ਕਿਹੜੀ ਆਰਥਿਕ ਕਿਰਿਆ ਨੂੰ ਗੌਣ ਖੇਤਰ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ? ਠੀਕ ਹੈ, ਆਰਥਿਕ ਖੇਤਰ ਦੇ ਜਿਹੜਾ ਆਧਾਰ ਤੇ ਅਸੀਂ ਕੀ ਕਰਦੇ ਹੁੰਦੇ ਹਾਂ, ਆਪਣੀ ਜਿਹੜੀ ਅਰਥ ਵਿਵਸਥਾ ਉਹਨੂੰ ਤਿੰਨ ਹਿੱਸਿਆਂ 'ਚ ਵੰਡਦੇ ਹਾਂ। ਇੱਕ ਅਸੀਂ ਕਹਿੰਦੇ ਹਾਂ ਪ੍ਰਾਇਮਰੀ ਸੈਕਟਰ, ਠੀਕ ਹੈ, ਇੱਕ ਅਸੀਂ ਕਹਿੰਦੇ ਹਾਂ ਸੈਕੰਡਰੀ, ਅਗਰ ਕੁਝ ਵੀ ਆਵੇ ਤਾਂ ਤੁਸੀਂ ਖਿਆਲ ਰੱਖਣਾ, ਇੱਕ ਅਸੀਂ ਕਹਿੰਦੇ ਹਾਂ ਸੇਵਾਵਾਂ ਖੇਤਰ, ਸੇਵਾ ਖੇਤਰ। ਜਿਹੜਾ ਸੈਕੰਡਰੀ ਖੇਤਰ ਹੈ ਇਹਨੂੰ ਹੀ ਬੋਲਿਆ ਜਾਂਦਾ ਹੈ ਗੌਣ ਖੇਤਰ ਵੀ, ਠੀਕ ਹੈ। ਜਿਹੜਾ ਪ੍ਰਾਇਮਰੀ ਖੇਤਰ ਹੈ ਇਹਨੂੰ ਇਹ ਵੀ ਬੋਲਿਆ ਜਾਂਦਾ ਮੁੱਢਲਾ ਖੇਤਰ ਵੀ। ਚਾਹੇ ਮੁੱਢਲੇ ਖੇਤਰ ਦੀ ਗੱਲ ਕਰੀਏ ਤਾਂ ਪ੍ਰਾਇਮਰੀ ਸੈਕਟਰ, ਜਿਹਦੇ ਵਿੱਚ ਜਿੰਨੀ ਵੀ ਜਿਹੜੀ ਸਾਡੀ ਖੇਤੀਬਾੜੀ, ਠੀਕ ਹੈ, ਮਾਈਨਿੰਗ, ਯਾਨੀ ਕਿ ਜੋ ਚੀਜ਼ਾਂ ਅਸੀਂ ਸਿੱਧੀਆਂ ਕੁਦਰਤ ਤੋਂ ਪੈਦਾ ਕਰਕੇ ਦਿੰਦੇ ਹਾਂ, ਉਹਨੂੰ ਅਸੀਂ ਪ੍ਰਾਇਮਰੀ ਸੈਕਟਰ ਕਹਿੰਦੇ ਹਾਂ ਜਾਂ ਮੁੱਢਲਾ ਸੈਕਟਰ ਕਹਿੰਦੇ ਹਾਂ। ਸੈਕੰਡਰੀ ਸੈਕਟਰ ਦੇ ਵਿੱਚ ਉਹ ਚੀਜ਼ਾਂ ਆਉਂਦੀਆਂ ਨੇ ਜਿਹੜੀ ਸਾਡੀ ਇੰਡਸਟਰੀ ਆ, ਜਿਹੜੀ ਕੱਚੇ ਮਾਲ ਦਾ ਇਸਤੇਮਾਲ ਕਰਕੇ ਉਹਨੂੰ ਪੱਕਾ ਮਾਲ ਬਣਾ ਕੇ ਜਿਹੜੀ ਕੀ ਕਰ ਦਿੰਦੀ ਆ, ਤਿਆਰ ਕਰਕੇ ਦਿੰਦੀ ਆ, ਉਹਨੂੰ ਅਸੀਂ ਗੌਣ ਸੈਕਟਰ ਜਾਂ ਸੈਕੰਡਰੀ ਸੈਕਟਰ ਕਹਿੰਦੇ ਹਾਂ। ਤੇ ਇਹਨਾਂ ਦੋਨਾਂ ਦੇ ਸੁਮੇਲ ਲਈ ਸਾਡੇ ਕੋਲ ਇੱਕ ਸੇਵਾ ਖੇਤਰ ਹੁੰਦਾ। ਇਹ ਨਵਾਂ ਕੁਛ ਨਹੀਂ ਪੈਦਾ ਕਰਦਾ, ਇਹ ਜ਼ਿਆਦਾ ਸੈਕੰਡਰੀ ਖੇਤਰ ਦਾ ਬਣਿਆ ਹੋਇਆ ਮਾਲ ਆ ਜਿਹੜਾ ਉਹਨੂੰ ਅੱਗੇ ਪਹੁੰਚਾਉਂਦਾ, ਜਾਂ ਜਿੱਦਾਂ ਟੀਚਰ ਨੇ, ਠੀਕ ਹੈ, ਹੋਟਲਸ ਨੇ, ਹੌਸਪੀਟਲਸ ਨੇ, ਇਹ ਕੀ ਕਰਦੇ ਨੇ? ਸੇਵਾ ਕਰਦੇ ਨੇ। ਟਰਾਂਸਪੋਰਟੇਸ਼ਨ ਹੈ, ਰੇਲਵੇ ਡਿਪਾਰਟਮੈਂਟ ਹੈ, ਸਾਰਾ ਸੇਵਾ ਖੇਤਰ ਹੈਗਾ। ਠੀਕ ਹੈ ਜੀ। ਤਾਂ ਇੱਥੇ ਅਸੀਂ ਦੱਸਣਾ ਆ ਕਿ ਗੌਣ ਖੇਤਰ ਵਿੱਚ ਸ਼ਾਮਿਲ ਹੈ, ਤਾਂ ਗੌਣ ਖੇਤਰ ਦੇ ਵਿੱਚ ਕੀ ਹੋ ਗਿਆ? ਨਿਰਮਾਣ ਖੇਤਰ। ਇਹ ਕੀ ਕਰਦਾ ਹੈ? ਕੱਚਾ ਮਾਲ ਲੈ ਕੇ ਉਹਨੂੰ ਨੇ ਜਿਹੜੇ ਹੁਣ ਖੁਦਾਈ ਕਿੱਥੇ ਆ ਗਈ ਸਾਡੀ? ਇਹ ਸਾਡੀ ਪ੍ਰਾਇਮਰੀ ਖੇਤਰ ਦੇ ਵਿੱਚ ਆ ਗਈ। ਯਾਤਾਯਾਤ ਸੰਚਾਰ ਦੇ ਸਾਧਨ ਸਾਡੇ ਸੇਵਾ ਖੇਤਰ ਦੇ ਵਿੱਚ ਆ ਗਏ।
ਤਾਂ ਇਹ ਤਿੰਨੋਂ ਖੇਤਰਾਂ ਦੇ ਬਾਰੇ ਤੁਸੀਂ ਐਨ ਧਿਆਨ ਨਾਲ ਸਮਝਣਾ ਤੇ ਫਿਰ ਕੋਈ ਵੀ ਤੁਹਾਨੂੰ ਆ ਜਾਵੇ, ਚਾਹੇ ਗੌਣ ਖੇਤਰ ਪੁੱਛ ਲਵੇ, ਠੀਕ ਹੈ, ਯਾਨੀ ਕਿ ਜਿਹਦੇ ਵਿੱਚ ਉਦਯੋਗ, ਇੰਡਸਟਰੀ, ਜਿਹਦੇ ਵਿੱਚ ਕੱਚੇ ਮਾਲ ਨੂੰ ਪੱਕਾ ਤਿਆਰ ਕੀਤਾ ਜਾਂਦਾ ਹੈ, ਪ੍ਰਾਇਮਰੀ ਜਿਹਦੇ ਵਿੱਚ ਖੇਤੀਬਾੜੀ, ਮਾਈਨਿੰਗ, ਫਿਸ਼ਿੰਗ, ਜੋ ਸਿੱਧੀਆਂ ਕੁਦਰਤ ਤੋਂ ਚੀਜ਼ਾਂ ਅਸੀਂ ਲੈਂਦੇ ਹਾਂ, ਠੀਕ ਹੈ, ਸੇਵਾ ਖੇਤਰ ਜਿਹਦੇ ਵਿੱਚ ਅਸੀਂ ਸੇਵਾਵਾਂ ਕਰਦੇ ਹਾਂ, ਜਿੱਦਾਂ ਆਹ ਯਾਤਾਯਾਤ ਤੇ ਸੰਚਾਰ ਖੇਤਰ ਹੈ। ਤਾਂ ਕੁਝ ਵੀ ਆਵੇ, ਤੁਹਾਨੂੰ ਕਨਸੈਪਟ ਕਲੀਅਰ ਹੋਣ ਤਿੰਨੋਂ ਖੇਤਰਾਂ ਦੇ, ਤਾਂ ਤੁਹਾਡੇ ਕੋਲ ਕੋਈ ਕੁਐਸਚਨ ਆਵੇ, ਤੁਸੀਂ ਉਹਦਾ ਆਨਸਰ ਕਰ ਸਕਦੇ ਹੈਗੇ। ਅੱਗੇ ਹੈ 2020-21 ਵਿੱਚ ਸੇਵਾ ਖੇਤਰ ਜਿਹੜਾ ਸੀ ਭਾਰਤ ਦੇ ਕੁੱਲ ਘਰੇਲੂ ਉਤਪਾਦਨ ਵਿੱਚ ਕਿੰਨਾ ਯੋਗਦਾਨ, ਕਿੰਨੇ ਪ੍ਰਤੀਸ਼ਤ ਹੈ? ਤਾਂ ਸੇਵਾ ਖੇਤਰ ਦਾ ਉਦਯੋਗ ਆ ਜਿਹੜਾ ਉਹ ਸਾਰਾ ਵੱਧਦਾ ਜਾ ਰਿਹਾ, ਜਿਹਨੂੰ ਅਸੀਂ ਕਹਿੰਦੇ ਹਾਂ 53 ਪੁਆਇੰਟ ਜਿਹੜਾ ਸੀ ਉਹ 89% ਜਿਹੜਾ ਹੋ ਗਿਆ, 99% ਜਿਹੜਾ ਸੀ ਉਹ ਹੈਗਾ ਸੀ। ਇਹ ਜਿਹੜੇ ਇਦਾਂ ਦੇ ਡਾਟਾਜ਼ ਹੁੰਦੇ ਨੇ ਕੁਛ, ਇਹਨਾਂ ਨੂੰ ਪੁੱਤ ਰੱਟਾ ਹੀ ਮਾਰਨਾ ਪੈਣਾ, ਇਹਨਾਂ ਦਾ ਹੋਰ ਕੋਈ ਹੱਲ ਸਾਡੇ ਕੋਲ ਨਹੀਂ ਹੈਗਾ, ਠੀਕ ਹੈ। ਤਾਂ ਉਸ ਤੋਂ ਬਾਅਦ ਸਾਡੇ ਕੋਲ ਅਗਲਾ ਪਾਰਟ ਹੈ, ਯੋਜਨਾ ਕਾਲ ਦੌਰਾਨ ਭਾਰਤ ਵਿੱਚ ਸੇਵਾ ਖੇਤਰ ਦੀ ਵਿਕਾਸ ਦਰ ਕਿੰਨੇ ਪ੍ਰਤੀਸ਼ਤ ਰਹੀ ਹੈ? ਯੋਜਨਾ ਕਾਲ, ਠੀਕ ਹੈ। ਯੋਜਨਾ ਕਾਲ ਮੀਨਸ ਕੀ ਹੁੰਦਾ? ਸਾਡੀਆਂ ਜਿਹੜੀਆਂ ਨੇ 5 ਸਾਲਾ ਯੋਜਨਾਵਾਂ ਨੇ, ਠੀਕ ਹੈ, 10 ਸਾਲਾ ਯੋਜਨਾਵਾਂ ਨੇ, ਉਹਨਾਂ ਦੇ ਵਿੱਚ ਜਿਹੜਾ ਹੈ ਇੱਕ ਯੋਜਨਾ ਕਾਲ ਦੇ ਵਿੱਚ ਜਿਹੜਾ ਸੇਵਾ ਖੇਤਰ ਹੈਗਾ ਆ ਕਿੰਨੇ ਪ੍ਰਤੀਸ਼ਤ ਮੰਨਿਆ ਜਾ ਰਿਹਾ? 9% ਮੰਨਿਆ ਜਾ ਰਿਹਾ। ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਖੇਤਰ ਵੱਧ ਰਿਹਾ ਉਹ ਸੇਵਾ ਖੇਤਰ ਹੈਗਾ ਆ, ਠੀਕ ਹੈ। ਇਹ ਚੀਜ਼ ਤੁਸੀਂ ਖਿਆਲ ਰੱਖਣੀ ਆ। ਉਮੀਦ ਕਰਦਾ ਇੱਥੇ ਤੱਕ ਸਾਰੇ ਸਵਾਲ ਨੇ ਜਿਹੜੇ ਸਮਝ ਲੱਗ ਗਏ ਹੋਣਗੇ ਤੇ ਉਹਦੇ ਨਾਲ ਸੰਬੰਧਿਤ ਕਨਸੈਪਟ ਵੀ, ਠੀਕ ਹੈ, ਸਮਝ ਕੇ ਅੱਛੇ ਤਰੀਕੇ ਦੇ ਨਾਲ। ਤਾਂ ਹੀ ਮੈਂ ਕਹਿੰਦਾ ਵੀਡੀਓ ਨੂੰ ਪੂਰੀ ਡਿਟੇਲ 'ਚ ਦੇਖਿਆ ਕਰੋ, ਸਮਝਿਆ ਕਰੋ। ਇਕੱਲੇ ਆਨਸਰਸ ਆ ਗਏ ਉਹ ਕਾਫੀ ਸਫੀਸ਼ੀਐਂਟ ਨਹੀਂ ਹੁੰਦੇ। ਹੇਠ ਲਿਖਿਆਂ ਵਿੱਚੋਂ ਕਿਸ ਨੂੰ ਮਨੁੱਖੀ ਪੂੰਜੀ ਵਿੱਚ ਸ਼ਾਮਲ ਕੀਤਾ ਜਾਂਦਾ? ਮਨੁੱਖੀ ਪੂੰਜੀ, ਮਨੁੱਖ ਜਿਹੜੇ ਕਿਸੇ ਵੀ ਦੇਸ਼ ਦੀ ਸਭ ਤੋਂ ਵੱਡੀ ਪੂੰਜੀ ਉੱਥੋਂ ਦੇ ਰਹਿਣ ਵਾਲੇ ਕੀ ਹੁੰਦੇ ਨੇ? ਲੋਕ ਹੁੰਦੇ ਨੇ, ਉਹਨਾਂ ਨੂੰ ਮਨੁੱਖੀ ਪੂੰਜੀ ਕਿਹਾ ਜਾਂਦਾ, ਹਿਊਮਨ ਰਿਸੋਰਸਿਸ ਕਿਹਾ ਜਾਂਦਾ ਆ, ਠੀਕ ਹੈ। ਇਹਦੇ ਉੱਤੇ ਹੀ ਕਿਸੇ ਦੇਸ਼ ਦੀ ਜਿਹੜੀ ਤਰੱਕੀ ਆ ਉਹ ਨਿਰਭਰ ਕਰਦੀ ਆ। ਤੁਹਾਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ, ਤੁਹਾਡੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ, ਕਾਹਦੇ ਕਰਕੇ? ਤਾਂ ਕਿ ਦੇਸ਼ ਦੀ ਮਨੁੱਖੀ ਪੂੰਜੀ ਆ ਜਿਹੜੀ ਉਹ ਬਹੁਤ ਵਧੀਆ ਬਣ ਸਕੇ। ਤਾਂ ਅਧਿਆਪਕ ਨੇ, ਡਾਕਟਰ ਨੇ, ਇੰਜੀਨੀਅਰ ਨੇ, ਇਹ ਕੀ ਹੁੰਦੇ ਨੇ? ਸਾਰੇ ਦੇ ਸਾਰੇ ਕੀ ਹੁੰਦੇ ਨੇ? ਮਨੁੱਖੀ ਪੂੰਜੀ ਹੁੰਦੇ ਨੇ ਕਿਸੇ ਵੀ ਦੇਸ਼ ਦੀ। ਭਾਰਤ ਦੀ ਜਨਸੰਖਿਆ ਦੀ ਸਾਲਾਨਾ ਵਾਧਾ ਦਰ, ਠੀਕ ਹੈ। ਹੁਣ ਤੁਸੀਂ ਦੱਸਣਾ ਕਿ ਜਨਸੰਖਿਆ ਪੱਖੋਂ ਸੰਸਾਰ ਵਿੱਚ ਭਾਰਤ ਕਿਹੜੇ ਨੰਬਰ ਤੇ ਹੈਗਾ, ਠੀਕ ਹੈ। ਇਹ ਮੈਨੂੰ ਕਮੈਂਟ ਕਰਕੇ ਤੁਸੀਂ ਆਨਸਰ ਦਓਗੇ, ਜ਼ਰੂਰ ਕਮੈਂਟ ਕਰਿਆ ਕਰੋ। ਕਮੈਂਟਸ ਤੁਸੀਂ ਨਹੀਂ ਕਰਦੇ, ਠੀਕ ਹੈ, ਤੁਹਾਨੂੰ ਆਨਸਰਸ ਆਉਂਦੇ ਹੁੰਦੇ ਨੇ, ਪਰ ਅਗਰ ਤੁਸੀਂ ਕਮੈਂਟਸ ਕਰਕੇ ਦੱਸਦੇ ਹੋ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਮੈਂ ਉਹਨੂੰ ਦਰੁਸਤ ਵੀ ਕਰ ਸਕਦਾ। ਦੂਜਾ, ਮੈਨੂੰ ਅਗਰ ਤੁਹਾਡੀ ਕੋਈ ਹੋਰ ਡਿਮਾਂਡ ਹੈ, ਤੁਹਾਨੂੰ ਕੋਈ ਗੱਲ ਸਮਝ ਨਹੀਂ ਲੱਗੀ, ਤਾਂ ਤੁਸੀਂ ਉਸ ਦੇ ਬਾਰੇ ਵੀ ਮੈਨੂੰ ਕਹਿ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਸਾਰੇ ਕਮੈਂਟਸ ਦਾ ਮੈਂ ਜਵਾਬ ਹੈ ਜਿਹੜਾ ਉਹ ਪ੍ਰੋਪਰਲੀ ਤੁਹਾਨੂੰ ਦੇਵਾਂ। ਤਾਂ ਸਾਲਾਨਾ ਵਾਧਾ ਦਰ ਮੀਨ ਸਾਲ ਦੇ ਵਿੱਚ ਕਿੰਨੇ ਵੱਧਦੀ ਆ? 1.7%। ਵਰਤਮਾਨ ਸਮੇਂ ਸਰਕਾਰ ਦੁਆਰਾ ਸਿਹਤ ਤੇ ਜਿਹੜੀ ਸਿੱਖਿਆ ਆ ਉਹਦੇ ਉੱਤੇ ਕੁੱਲ ਗ੍ਰੋਸ ਡੋਮੈਸਟਿਕ ਜਿਹੜੀ GDP ਹੈ, ਪ੍ਰੋਡਕਸ਼ਨ ਹੈ, ਉਹਦਾ ਕਿੰਨੇ ਪ੍ਰਤੀਸ਼ਤ ਖਰਚ ਕੀਤਾ ਜਾ ਰਿਹਾ? ਠੀਕ ਹੈ, ਹੁਣ ਦੇਖ ਲਓ, ਸਿਰਫ 3% ਆ ਜਿਹੜਾ ਉਹ ਖਰਚ ਕੀਤਾ ਜਾ ਰਿਹਾ ਸਿਹਤ ਤੇ ਸਿੱਖਿਆ ਦੇ ਉੱਤੇ। ਜੇਕਰ ਤੁਸੀਂ ਅੱਛੇ ਦੇਸ਼ਾਂ ਦੀ ਗੱਲ ਕਰੋਗੇ, ਅਮਰੀਕਾ ਵਰਗੇ ਜਾਂ ਜਿਹੜੇ ਫਿਨਲੈਂਡ, ਨਾਰਵੇ ਜਿਨ੍ਹਾਂ ਨੂੰ ਅਸੀਂ, ਉਹਨਾਂ ਦਾ ਜਿਹੜਾ ਇਹਦੇ ਤੇ ਖਰਚਾ ਹੈ ਉਹ 10-15% ਦੇ ਨੇੜੇ ਹੈਗਾ।
ਤਾਂ ਹਜੇ ਭਾਰਤ ਦੀਆਂ ਸਰਕਾਰਾਂ ਨੇ ਜਿਹੜੀਆਂ, ਸਾਨੂੰ ਲੱਗ ਰਿਹਾ ਕਿ ਸਿੱਖਿਆ ਦੇ ਉੱਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਚੀਜ਼ਾਂ ਆਉਣ ਲੱਗ ਗਈਆਂ, ਪਰ ਹਜੇ ਵੀ ਖਰਚਾ ਸਰਕਾਰ ਦੇ ਪੱਖ ਤੋਂ ਉਨਾ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ ਆ। ਠੀਕ ਹੈ, ਤਾਂ ਸਿਰਫ ਕਿੰਨਾ ਹੈਗਾ? 3%। ਸੇਵਾ ਖੇਤਰ ਭਾਰਤ ਦੇ ਵਿਦੇਸ਼ੀ ਵਪਾਰ ਵਿੱਚ ਕਿੰਨਾ ਯੋਗਦਾਨ ਪਾ ਰਿਹਾ ਆ? 20%। ਠੀਕ ਹੈ, ਸਾਡੇ ਜਿੰਨੇ ਲੋਕ ਜਿਹੜੇ ਨੇ ਉਹ ਬਾਹਰ ਜਾਂਦੇ ਨੇ, ਉੱਧਰ ਜਾ ਕੇ ਸੇਵਾਵਾਂ ਕਰਦੇ ਨੇ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਤਾਂ 20% ਜਿਹੜਾ ਸਾਡੇ ਵਿਦੇਸ਼ੀ ਵਪਾਰ ਦੇ ਵਿੱਚ, ਠੀਕ ਹੈ, ਸਾਨੂੰ ਫੋਰਨ ਕਰੰਸੀ ਉੱਧਰੋਂ ਖਰੀਦਣ ਲਿਆ ਕੇ ਆਉਣ ਦੇ ਵਿੱਚ ਹਿੱਸਾ ਜਿਹੜਾ ਹੈ ਉਹ ਸੇਵਾ ਖੇਤਰ ਦਾ ਹੈਗਾ ਆ। ਜੋ ਵਪਾਰ ਜੋ ਦੇਸ਼ਾਂ ਵਿਚਕਾਰ ਹੁੰਦਾ ਹੈ ਉਸ ਨੂੰ ਕੀ ਕਹਿੰਦੇ ਨੇ? ਠੀਕ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਵਿਦੇਸ਼ੀ ਵਪਾਰ, ਕਿਉਂਕਿ ਦੋ ਦੇਸ਼ਾਂ ਦੇ ਵਿਚਕਾਰ ਹੋਇਆ ਵਿਦੇਸ਼ੀ ਵਪਾਰ। ਅਗਰ ਦੋ ਰਾਜਾਂ ਦੇ ਵਿਚਕਾਰ ਹੁੰਦਾ ਤਾਂ ਉਹਨੂੰ ਅਸੀਂ ਕਹਿੰਦੇ ਹਾਂ ਖੇਤਰੀ ਵਪਾਰ। ਠੀਕ ਹੈ, ਨਵੀਂ ਆਰਥਿਕ ਨੀਤੀ ਨੂੰ ਅਪਣਾਉਣ ਦੇ ਪਿੱਛੇ ਮੁੱਖ ਕਾਰਨ ਕੀ ਸੀ? ਠੀਕ ਆ, ਦੇਖੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਿਹਾ, ਤੇ ਨਵੀਂ ਆਰਥਿਕ ਨੀਤੀ ਕਦੋਂ ਅਪਣਾਉਣੀ ਸ਼ੁਰੂ ਕੀਤੀ ਅਸੀਂ? 1991 ਦੇ ਵਿੱਚ, ਜਿਹਦੇ ਨਾਲ ਸੰਬੰਧਿਤ ਆਪਾਂ ਹੁਣ ਹੀ ਜਿਹੜਾ ਹੈ ਸਾਡੇ ਪ੍ਰਧਾਨ ਮੰਤਰੀ ਜਿਹੜੇ ਸਵਰਗਵਾਸੀ ਸਰਦਾਰ ਮਨਮੋਹਨ ਸਿੰਘ ਜੀ, ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਨੇ ਹੀ ਇਹ ਨਵੀਂ ਨੀਤੀ ਅਪਣਾਈ ਸੀਗੀ 1991 ਦੇ ਵਿੱਚ। ਤੇ ਮੈਂ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ ਸੀ ਭੁਗਤਾਨ ਸੰਤੁਲਨ ਵਿੱਚ ਘਾਟਾ, ਆ ਦੇਖੋ ਜਦੋਂ ਸਾਡਾ ਨਿਰਯਾਤ ਨੇ ਵੱਧ ਹੁੰਦੇ ਨੇ, ਆਯਾਤ ਘੱਟ ਹੁੰਦੇ ਨੇ, ਤੁਹਾਨੂੰ ਅਸੀਂ ਭੁਗਤਾਨ ਸੰਤੁਲਨ 'ਚ ਘਾਟਾ ਉਸ ਸਮੇਂ ਬਹੁਤ ਜ਼ਿਆਦਾ ਸੀ। ਮੁਦਰਾ ਸਫੀਤੀ ਦੀ ਦਰ ਵਿੱਚ ਵਾਧਾ। ਮੁਦਰਾ ਸਫੀਤੀ ਕੀ ਹੁੰਦਾ ਆ? ਕੀਮਤਾਂ ਦੇ ਵਿੱਚ ਲਗਾਤਾਰ ਵਾਧੇ ਨੂੰ ਅਸੀਂ ਕੀ ਕਹਿੰਦੇ ਆ? ਮੁਦਰਾ ਸਫੀਤੀ ਕਹਿੰਦੇ ਆ। ਇਹ ਕੁਐਸਚਨ ਵੀ ਆਉਂਦਾ ਹੈ ਤੁਹਾਨੂੰ ਪੇਪਰਾਂ ਦੇ ਵਿੱਚ। ਵਿਦੇਸ਼ੀ ਮੁਦਰਾ ਭੰਡਾਰ ਵਿੱਚ ਘਾਟਾ, ਸਾਡਾ ਜਿਹੜਾ ਡਾਲਰ ਦੇ ਵਿੱਚ ਵਿਦੇਸ਼ੀ ਮੁਦਰਾ ਭੰਡਾਰ ਸੀ ਉਹ ਬਹੁਤ ਘੱਟ ਗਿਆ ਸੀ, ਈਵਨ ਦੋ ਮਾਈਨਸ ਦੇ ਵਿੱਚ ਚਲਾ ਗਿਆ ਸੀ, ਜਿਸ ਕਰਕੇ ਅਸੀਂ 1991 ਵਿੱਚ ਨਵੀਂ ਨੀਤੀ ਹੈ ਜਿਹੜੀ ਆਰਥਿਕ ਨਵੀਂ ਨੀਤੀ ਹੈ ਅਪਣਾਈ, ਜਿਹਨੂੰ ਅਸੀਂ ਖੁੱਲ੍ਹੀ ਅਰਥ ਵਿਵਸਥਾ ਦੀ ਗੱਲ ਕਰਦੇ ਹਾਂ। ਠੀਕ ਹੈ, ਅਸੀਂ ਪਹਿਲਾਂ ਬਹੁਤ ਘੱਟ ਚੀਜ਼ਾਂ ਸੀ ਜਿਹੜੀਆਂ ਬਾਹਰੋਂ ਭੇਜਦੇ ਮੰਗਾਉਂਦੇ ਸੀ, ਤੇ ਬਾਕੀ ਉਸ ਤੋਂ ਬਾਅਦ ਹੀ ਸਾਡੀ ਖੁੱਲ੍ਹੀ ਅਰਥ ਵਿਵਸਥਾ, ਜਿਹਦੇ ਨਾਲ ਸਾਡੇ ਕੋਲ ਮਲਟੀਨੈਸ਼ਨਲ ਕੰਪਨੀਜ਼ ਨੇ ਜਿਹੜੀਆਂ MNCs ਨੇ, ਉਹਨਾਂ ਨੇ ਦੇਸ਼ ਦੇ ਵਿੱਚ ਆਉਣਾ ਸ਼ੁਰੂ ਕਰਤਾ। ਤਾਂ ਇਹ ਨਵੀਂ ਆਰਥਿਕ ਨੀਤੀ ਅਪਣਾਉਣ ਦੇ ਪਿੱਛੇ ਸਾਰੇ ਹੀ ਕਾਰਨ ਸੀਗੇ। ਇਹ ਕੁਐਸਚਨ ਕਾਫੀ ਇੰਪੋਰਟੈਂਟ ਹੈ, ਇਹਨੂੰ ਧਿਆਨ ਨਾਲ ਕਰਨਾ ਹੈ, ਸਮਝ ਕੇ ਕਰਨਾ ਹੈ। ਠੀਕ ਹੈ, ਭਾਰਤ ਵਿਸ਼ਵ ਵਪਾਰ ਸੰਗਠਨ ਦਾ ਮੈਂਬਰ ਕਦੋਂ ਬਣਿਆ? ਆ ਦੇਖੋ 1991 ਚ ਅਸੀਂ ਨਵੀਂ ਨੀਤੀ ਅਪਣਾਈ ਤੇ 1 ਜਨਵਰੀ 1995 ਨੂੰ ਅਸੀਂ ਕੀ ਬਣ ਗਏ? ਵਰਲਡ ਟ੍ਰੇਡ WTO ਦੇ, ਵਿਸ਼ਵ ਵਪਾਰ ਸੰਗਠਨ ਦੇ ਜਿਹੜੇ ਆਰਗੇਨਾਈਜੇਸ਼ਨ ਹੈ ਉਹਦੇ ਅਸੀਂ ਮੈਂਬਰ ਬਣ ਗਏ। ਠੀਕ ਹੈ ਜੀ। ਨਿਰਪੱਖ ਵਿਸ਼ਵੀਕਰਨ ਕੀ ਹੈ? ਠੀਕ ਹੈ, ਸਾਰਿਆਂ ਦੀ ਬਰਾਬਰ ਲਾਭ, ਮੁਹਾਰਤ ਅਤੇ ਗੈਰ ਮੁਹਾਰਤ ਲਈ ਬਰਾਬਰ ਮੌਕੇ, ਇਹਨਾਂ ਸਾਰਿਆਂ ਨੂੰ ਅਸੀਂ ਕੀ ਕਹਿੰਦੇ ਹਾਂ? ਨਿਰਪੱਖ ਵਿਸ਼ਵੀਕਰਨ। ਬਰਾਬਰ ਦੋਨੋਂ ਹੀ ਹੈਗੇ ਨੇ। ਭਾਰਤ ਵਿੱਚ ਹਰ ਸਾਲ ਰਾਸ਼ਟਰੀ ਉਪਭੋਗਤਾ ਦਿਵਸ 24 ਦਸੰਬਰ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਰਾਸ਼ਟਰੀ ਉਪਭੋਗਤਾ ਨੈਸ਼ਨਲ ਕੰਜ਼ਿਊਮਰ ਡੇ ਜਿਹਨੂੰ ਕਹਿੰਦੇ ਆ, ਉਹ ਕਦੋਂ ਮਨਾਇਆ ਜਾਂਦਾ ਹੈ? 24 ਦਸੰਬਰ ਨੂੰ। ਐਗਮਾਰਕ ਲੋਗੋ ਹੇਠ ਲਿਖਿਆ ਵਿੱਚੋਂ ਕਿਸ ਲਈ ਵਰਤਿਆ ਜਾਂਦਾ ਹੈ? ਖੇਤੀ ਉਤਪਾਦਾਂ ਲਈ।
ਠੀਕ ਹੈ, ਜਿੰਨੇ ਤੁਹਾਡੇ ਖੇਤੀ ਦੇ ਉਤਪਾਦਨ ਨੇ, ਖਾਣੇ ਵਾਲੇ ਜਾਂ ਤੁਹਾਡੇ ਕੋਲ ਆਉਂਦੇ ਨੇ, ਠੀਕ ਹੈ, ਉਹਦੇ ਵਿੱਚ ਅਸੀਂ ਕੀ ਕਰਦੇ ਹਾਂ? ਐਗਮਾਰਕ ਵਰਤਦੇ ਹਾਂ। ਇਸ ਤੋਂ ਇਲਾਵਾ ਅਸੀਂ ਹੋਰ ਵੀ ਬਹੁਤ ਸਾਰੇ ਮਾਰਕ ਵਰਤਦੇ ਹਾਂ। ਠੀਕ ਹੈ, ਤੁਸੀਂ ਮੈਨੂੰ ਦੱਸੋਗੇ ਕਿ ਹੋਰ ਕਿਹੜੇ ਕਿਹੜੇ ਮਾਰਕੇ ਨੇ ਜਿਹੜੇ ਅਸੀਂ ਸ਼ੁੱਧਤਾ ਦੇ ਪ੍ਰਤੀਕ ਵਜੋਂ ਸਰਕਾਰ ਨੇ ਸਾਨੂੰ ਲਾਗੂ ਕੀਤੇ ਹੋਏ ਨੇ? ਸੋਨੇ ਲਈ ਅਲੱਗ ਹੈਗਾ, ਖਾਣ ਵਾਲੇ ਪਦਾਰਥਾਂ ਲਈ ਅਲੱਗ ਹੈ। ਠੀਕ ਹੈ, ਤਾਂ ਉਹਨਾਂ ਦਾ ਮੈਨੂੰ ਤੁਸੀਂ ਆਨਸਰ ਹੈ ਜਿਹੜਾ ਉਹ ਕਮੈਂਟਸ ਦੇ ਵਿੱਚ ਦੱਸੋਗੇ। ਕੋਪਰਾ ਕਿਸ ਸਾਲ ਦੇ ਵਿੱਚ ਲਾਗੂ ਹੋਇਆ? ਠੀਕ ਹੈ, ਹੁਣ ਇਸ ਵਾਰ ਦੋ ਤੱਕ ਕੁਐਸਚਨ ਆਏ ਤੁਹਾਨੂੰ ਪੇਪਰ ਦੇ ਵਿੱਚ, ਇੱਕ ਕੋਪਰਿਆਂ ਨਾਲ ਸੰਬੰਧਿਤ ਕਿਸ ਸਾਲ 'ਚ ਲਾਗੂ ਹੋਇਆ, 1986, ਤੇ ਕੋਪਰਾ ਦੀ ਫੁੱਲ ਫਾਰਮ ਵੀ। ਠੀਕ ਹੈ, ਇੰਗਲਿਸ਼ 'ਚ ਅਸੀਂ ਇਹਨੂੰ ਕੀ ਬੋਲਦੇ ਹਾਂ? ਇੱਦਾਂ ਬੋਲਦੇ ਹਾਂ, ਕੋਪਰਾ। CO means, ਠੀਕ ਹੈ, consumer, PR means protection, A means act, Consumer Protection Act, that means COPRA। ਅੱਗੇ ਹੈ, ਰਾਸ਼ਟਰੀ ਪੱਧਰ ਦੀਆਂ ਉਪਭੋਗਤਾ ਜਿਹੜੀਆਂ ਅਦਾਲਤਾਂ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਰਕਮ ਤੋਂ ਵੱਧ ਦਾ ਦਾਅਵੇ ਲਈ ਨਜਿੱਠਿਆ ਜਾਂਦਾ ਹੈ? ਰਾਸ਼ਟਰੀ ਪੱਧਰ ਸਾਡੇ ਜਿਹੜੇ ਉਪਭੋਗਤਾ ਅਦਾਲਤਾਂ ਨੇ, ਉਹ ਜ਼ਿਲ੍ਹੇ ਤੋਂ ਲੈ ਕੇ, ਸਟੇਟ ਤੋਂ ਲੈ ਕੇ ਅਲੱਗ-ਅਲੱਗ ਪੱਧਰ ਤੇ ਬਣੀਆਂ ਹੋਈਆਂ ਨੇ। ਜਿਹੜਾ ਰਾਸ਼ਟਰੀ ਪੱਧਰ ਹੈ, ਦਿੱਲੀ ਜਿਸ ਤਰ੍ਹਾਂ ਅਗਰ ਆਪਾਂ ਕਹਿ ਲਈਏ, ਠੀਕ ਹੈ ਨਾ, ਉੱਥੇ ਕਿਸ ਤੋਂ ਵੱਧ ਆ? 1 ਕਰੋੜ ਤੋਂ ਵੱਧ ਆ। ਹੇਠ ਲਿਖਿਆ ਵਿੱਚੋਂ ਬੀਮੇ ਦੇ ਲਾਭ। ਹੁਣ ਬੀਮਾ ਤੁਹਾਨੂੰ ਪਤਾ ਇੰਸ਼ੋਰੈਂਸ ਕੀ ਹੁੰਦਾ ਆ, ਠੀਕ ਹੈ, ਇਹ ਕੀ ਕਰਦਾ ਸਾਨੂੰ? ਜੋਖਮ ਸਮੇਂ ਸੁਰੱਖਿਆ। ਜਦੋਂ ਸਾਡੇ ਤੇ ਕੋਈ ਬਿਪਤਾ ਪੈਂਦੀ ਹੈ ਤਾਂ ਉਸ ਸਮੇਂ ਸਾਨੂੰ ਕੀ ਦਿੰਦਾ ਇਹ? ਸੁਰੱਖਿਆ ਦਿੰਦਾ। ਜਿਸ ਤਰ੍ਹਾਂ ਅਸੀਂ ਗੱਡੀਆਂ ਦੀ ਇੰਸ਼ੋਰੈਂਸ ਕਰਾਉਂਦੇ ਹਾਂ, ਠੀਕ ਹੈ, ਸਕੂਟਰ ਮੋਟਰਸਾਈਕਲਾਂ ਦੀ ਇੰਸ਼ੋਰੈਂਸ ਹੈ, ਬੰਦੇ ਟਰਮ ਇੰਸ਼ੋਰੈਂਸ ਵੀ ਕਰਾਉਂਦੇ ਨੇ, ਠੀਕ ਹੈ। ਤਾਂ ਜਦੋਂ ਕਿਸੇ ਦੀ ਡੈਥ ਹੋ ਗਈ ਜਾਂ ਕੋਈ ਜੇ ਗੱਡੀ ਸਾਡੀ ਟੁੱਟ ਭੱਜ ਗਈ, ਤਾਂ ਉਸ ਸਮੇਂ ਜੋਖਮ ਦੇ ਸਮੇਂ ਸਾਨੂੰ ਸੁਰੱਖਿਆ ਪ੍ਰਦਾਨ ਕਰਨ ਕੌਣ ਕਰਦਾ ਆ? ਬੀਮਾ ਕਰਦਾ ਹੈਗਾ। ਠੀਕ ਹੈ ਜੀ। ਹੇਠ ਲਿਖਿਆ ਵਿੱਚੋਂ ਕਿਹੜਾ ਸਟਾਕ ਐਕਸਚੇਂਜ ਬਾਜ਼ਾਰ ਦੇ ਮਹੱਤਵ ਨੂੰ ਦਰਸਾਉਂਦਾ ਹੈ? ਸਟਾਕ ਐਕਸਚੇਂਜ, ਠੀਕ ਹੈ, ਜਿਹੜੀਆਂ ਸਾਡੀਆਂ ਦੋ ਐਸਸੀ ਹੈਗੀਆਂ ਨੇ, ਇੱਕ NSE, ਇੱਕ BSE, Bombay stock exchange ਤੇ ਨੈਸ਼ਨਲ ਸਟਾਕ ਐਕਸਚੇਂਜ। ਠੀਕ ਹੈ, ਇਹਨਾਂ ਦੇ ਅਲੱਗ-ਅਲੱਗ ਜਿਹੜੇ ਨੇ ਉਹ ਕੇਂਦਰ ਹੈਗੇ ਨੇ, ਪਰ ਅੱਜ ਕੱਲ੍ਹ ਹੁਣ ਸਾਰਾ ਅਸੀਂ ਇਹਦੇ ਤੇ ਆਨਲਾਈਨ ਜਿਹੜੀ ਟ੍ਰੇਡਿੰਗ ਹੈਗੀ ਆ ਉਹ ਕਰਦੇ ਹੈਗੇ ਆ। ਤਾਂ ਇਹਦੇ ਵਿੱਚ ਕੀ ਆ, ਜਿਹੜੀਆਂ ਕੰਪਨੀਆਂ ਨੇ ਉਹ ਸਟਾਕ ਐਕਸਚੇਂਜ ਦੇ ਵਿੱਚ ਸ਼ੇਅਰ ਲੈ ਕੇ ਕੀ ਆਉਂਦੀਆਂ ਨੇ? ਤਾਂ ਕਿ ਉਹ ਆਪਣਾ ਵਿਕਾਸ ਕਰ ਸਕਣ ਤੇ ਉਹਨਾਂ ਨੂੰ ਕੀ ਪ੍ਰਾਪਤ ਹੋਵੇ? ਧਨ ਹੋਵੇ। ਠੀਕ ਹੈ, ਆਰਥਿਕ ਕਿਰਿਆਵਾਂ ਦੇ ਪੱਧਰ 'ਚ ਵਾਧਾ ਹੁੰਦਾ ਆ। ਜਦੋਂ ਪੈਸਾ ਮਾਰਕੀਟ 'ਚ ਵਧ ਗਿਆ ਤਾਂ ਆਰਥਿਕ ਕਿਰਿਆਵਾਂ ਦਾ ਵਾਧਾ ਆਪੇ ਹੋਵੇਗਾ ਤੇ ਉਹਦੇ ਨਾਲ ਕੀ ਹੋਊਗਾ? ਦੇਸ਼ ਦੀ ਉਤਪਾਦਨ ਸ਼ਕਤੀ ਵਧੇਗੀ। ਸ਼ੇਅਰ ਮਾਰਕੀਟ ਜਿਹੜੀ ਆ ਇੱਕ ਬਹੁਤ ਵੱਡਾ ਕਨਸੈਪਟ ਹੈ, ਅਗਰ ਮੈਂ ਇੱਥੇ ਸਮਝਾਉਣ ਲੱਗਿਆ ਤਾਂ ਕਾਫੀ ਟਾਈਮ ਲੱਗੂਗਾ। ਠੀਕ ਹੈ, ਅਗਰ ਬਾਕੀ ਕੁਐਸਚਨ ਜਿਹੜੇ 3 ਨੰਬਰ, 5 ਨੰਬਰ ਦੇ ਆਏ ਤਾਂ ਉਹਨਾਂ ਵਿੱਚ ਮੈਂ ਤੁਹਾਨੂੰ ਇਹਦੇ ਤੇ ਖੁੱਲ੍ਹ ਕੇ ਗੱਲ ਕਰੂੰਗਾ ਤੇ ਦੱਸੂੰਗਾ ਕਿ ਸਟਾਕ ਮਾਰਕੀਟ ਦੇ ਵਿੱਚ ਸ਼ੇਅਰ ਨੇ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਨੇ ਉਹ IPO ਨੇ ਜਾਂ ਉਹ ਲਾਂਚ ਕੀਤੇ ਜਾਂਦੇ ਨੇ ਤੇ ਸ਼ੇਅਰ ਆਖਰ 'ਚ ਹੁੰਦਾ ਹੀ ਕੀ ਆ। ਠੀਕ ਹੈ, ਤਾਂ ਇਹ ਚੀਜ਼ ਵੀ ਤੁਹਾਨੂੰ ਸਮਝ ਹੋਣੀ ਚਾਹੀਦੀ ਹੈਗੀ ਆ। ਤਾਂ ਇੱਥੇ ਸਾਡੇ ਕੋਲ ਹੈ ਆਨਸਰ ਉਪਰੋਕਤ ਸਾਰੇ। ਸਟਾਕ ਐਕਸਚੇਂਜ ਬਾਜ਼ਾਰ ਵਿੱਚ ਨਿਵੇਸ਼ ਕਰਨ ਤੋਂ ਪਹਿਲਾਂ, ਠੀਕ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਕਿ ਹੁਣ ਆਮ ਸਾਨੂੰ ਟੈਲੀਵਿਜ਼ਨ ਦੇ ਉੱਤੇ ਵੀ ਇਹ ਮਿਲਦਾ ਆ ਵੀ ਜਿਹੜੇ ਨੇ ਚਾਹੇ ਮਿਊਚੁਅਲ ਫੰਡਸ ਨੇ, ਚਾਹੇ ਸਟਾਕ ਐਕਸਚੇਂਜ ਆ, ਵੀ ਉਹਦੇ ਵਿੱਚ ਰਿਸਕ ਬਹੁਤ ਹੈ। ਕੋਈ ਵੀ ਜਿਹੜਾ ਖਰਚਾ ਕਰਦੇ ਹੋਏ, ਇਨਵੈਸਟਮੈਂਟ ਕਰਦੇ ਹੋਏ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇੱਕ ਤਾਂ ਸਾਰਾ ਧਨ ਇੱਕ ਕੰਪਨੀ 'ਚ ਨਹੀਂ ਲਗਾਇਆ ਜਾਵੇ, ਦੂਜਾ ਵਿਚੋਲਾ ਕੰਪਨੀ ਦੀ ਮਦਦ ਪ੍ਰਾਪਤ ਕੀਤੀ ਜਾਵੇ, ਜਿਹੜੇ ਲੋਕ ਐਕਸਪਰਟ ਨੇ, ਜਿਨ੍ਹਾਂ ਨੂੰ ਪਤਾ ਆ, ਉਹਨਾਂ ਦੀ ਸਾਰੀ ਮਦਦ ਲੈ ਸਕਦੇ ਹਾਂ। ਦੂਜਾ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜੋਖਿਮ ਦਰ ਕੀ ਇਹਦੇ ਵਿੱਚ ਕੀ ਆ, ਰਿਸਕ ਹੈਗਾ ਆ, ਸਾਨੂੰ ਉਹਦਾ ਅਨੁਮਾਨ ਪਹਿਲਾਂ ਹੀ ਲਗਾ ਲੈਣਾ ਚਾਹੀਦਾ, ਠੀਕ ਹੈ, ਕਿਉਂਕਿ ਇਹ ਬੈਂਕ ਦੀਆਂ FD ਦੀ ਤਰ੍ਹਾਂ ਨਹੀਂ ਹੁੰਦਾ ਜੀ ਕਿ ਸਾਨੂੰ ਪੈਸੇ ਮੁੜਨੇ ਹੀ ਮੁੜਨੇ ਆ। ਜਿਹਦੇ ਵਿੱਚ ਇਹਦੇ ਵਿੱਚ ਰਿਸਕ ਬਹੁਤ ਜ਼ਿਆਦਾ ਹੈ, ਤਾਂ ਜੇ ਲਾਭ ਬਹੁਤ ਜ਼ਿਆਦਾ ਤਾਂ ਰਿਸਕ ਵੀ ਬਹੁਤ ਜ਼ਿਆਦਾ, ਠੀਕ ਹੈ। ਤਾਂ ਇਹ ਚੀਜ਼ਾਂ ਦਾ ਸਾਨੂੰ ਪਹਿਲਾਂ ਤੋਂ ਪਤਾ ਹੋਣਾ ਚਾਹੀਦਾ, ਇਸ ਕਰਕੇ ਉਪਰੋਕਤ ਸਾਰੇ, ਠੀਕ। ਇਹ ਸਾਡੇ ਕੋਲ ਅੱਜ ਦਾ ਜਿਹੜੀ ਵੀਡੀਓ ਦਾ ਪਾਰਟ ਸੀ ਅਰਥ ਸ਼ਾਸਤਰ ਨਾਲ ਸੰਬੰਧਿਤ, ਇੱਕ ਇੱਕ ਕਨਸੈਪਟ ਕਾਫੀ ਇੰਪੋਰਟੈਂਟ ਸੀਗਾ। ਉਮੀਦ ਕਰਦਾ ਹਾਂ ਤੁਹਾਨੂੰ ਇਹ ਗੱਲਾਂ ਸਮਝ ਲੱਗੀਆਂ ਹੋਣਗੀਆਂ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅਰਥ ਸ਼ਾਸਤਰ ਦੇ ਜਿਹੜੇ ਬਾਕੀ 1 ਨੰਬਰ ਵਾਲੇ ਕੁਐਸਚਨ ਨੇ ਜਾਂ 3 ਨੰਬਰ ਨੇ, ਉਹ ਵੀ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਅਗਰ ਵੀਡੀਓ ਅੱਛੀ ਲੱਗੀ ਆ ਤਾਂ ਬੱਚਿਓ ਲਾਈਕ ਜ਼ਰੂਰ ਕਰਿਆ ਕਰੋ, ਤੇ ਹਜੇ ਵੀ ਬਹੁਤ ਸਾਰੇ ਮੇਰੇ ਅਧਿਆਪਕ ਸਾਥੀ ਤੇ ਬੱਚੇ ਨੇ ਜਿਨ੍ਹਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ, ਤੇ ਤਾਂ ਕਿ ਤੁਹਾਡੀ ਜਿਹੜੀ ਤਿਆਰੀ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹੋਰ ਵੀ ਵਧੀਆ ਵੀਡੀਓਜ਼ ਨੇ ਜਿਹੜੀਆਂ ਤੁਹਾਡੇ ਪੇਪਰਾਂ ਨਾਲ ਸੰਬੰਧਿਤ ਜਾਂ ਆਮ ਜ਼ਿੰਦਗੀ ਦੇ ਵਿੱਚ ਜਿਹੜੀਆਂ ਤੁਹਾਨੂੰ ਇੱਕ ਅੱਛੀ ਸੇਧ ਦੇਣਗੀਆਂ, ਉਹਦੇ ਨਾਲ ਸੰਬੰਧਿਤ ਲੈ ਕੇ ਆਵਾਂਗਾ। ਇਸ ਲਈ ਬੈਲ ਆਈਕਨ ਪ੍ਰੈਸ ਕਰ ਲਓ। Thank you, have a nice day. ਖੂਬ ਮਿਹਨਤ ਕਰਕੇ ਪੜ੍ਹੋ, ਬਹੁਤ ਘੱਟ ਦਿਨ ਰਹਿ ਗਏ ਨੇ ਪੇਪਰਾਂ ਦੇ ਵਿੱਚ, ਤੇ ਐਨ ਸਮਝ ਕੇ ਪੜ੍ਹੋ। ਧੰਨਵਾਦ।